ਇੱਕ ਲੜਕੀ ਕਹਿਣ ਲੱਗੀ ਉਹਨਾਂ ਚੋਂ, "ਕੁੜੇ, ਅੱਜ ਮੈਂ ਤੁਹਾਨੂੰ ਨਵੀਂ ਗੱਲ ਸੁਣਾਉਣੀ ਐ।" "ਸੁਣਾ।" "ਉਹ ਜਿਹੜਾ ਆਪਣਾ ਫਲਾਨਾ ਮੁੰਡਾ ਐ।" ਆਖੇ, "ਹਾਂ।" "ਉਹਨੇ ਆਪਦੀ ਬਹੂ ਬਹੁਤ ਕੁੱਟੀ, ਬਹੁਤ ਕੁੱਟੀ ਉਹਨੇ।" ਦੂਜੀ ਕਹਿੰਦੀ, "ਅੱਛਾ, ਹਾਂ।" ਕਹਿੰਦੀ, "ਇੱਕ ਉੱਧਰ ਸਾਡੇ ਕੰਨੀ ਐ, ਉਹਨੇ ਵੀ ਕੁੱਟੀ।" ਤੀਜੀ ਕਹਿੰਦੀ, "ਇੱਕ ਇੱਧਰ ਸਾਡੇ ਕੰਨੀ ਐ, ਉਹਨੇ ਵੀ ਕੁੱਟੀ।" ਚੌਥੀ ਕਹਿੰਦੀ, "ਇੱਕ ਸਾਡੇ ਕੰਨੀ ਐ, ਉਹਨੇ ਵੀ ਕੁੱਟੀ।" ਉਹ ਸਾਰੀਆਂ ਕੁੱਟ ਕੁਟਾਈ ਦੀਆਂ ਗੱਲਾਂ ਚੱਲ ਪਈਆਂ। ਇੱਕ ਕੁੜੀ ਉਹਨਾਂ 'ਚ ਹੰਸਾਂ ਦੀ ਤਰ੍ਹਾਂ ਮਸਤ ਹੋਈ ਬੈਠੀ। ਉਹ ਉਹਨਾਂ ਦੀਆਂ ਗੱਲਾਂ ਸੁਣਦੀ ਐ, ਸੁਣਦੀ ਸੁਣਾਉਂਦੀ। ਜਦੋਂ ਉਹਨਾਂ ਨੇ ਇਹ ਕਹਾਣੀ ਛੱਡੀ ਨਾ ਕਾਫੀ ਚਿਰ, ਉਹ ਕੁੱਟਦੀਆਂ ਹੀ, ਬਸ ਕੁੱਟਦੀਆਂ ਹੀ ਦੱਸਣ, ਫਲਾਨੇ ਨੇ ਫਲਾਨੇ ਨੇ ਐਂ ਕੁੱਟੀ ਉਹ, ਫਲਾਨੇ ਨੇ ਫਲਾਨੇ ਨੇ ਐਂ ਕੁੱਟੀ ਉਹ। ਇਹ ਕੁੱਟ ਕੁਟਾਈ ਦੀਆਂ ਗੱਲਾਂ, ਉਹ ਕਹਿੰਦੀ, ਕਿੱਥੋਂ ਜੱਬ ਪੈ ਗਏ, ਅੱਜ ਇਹ ਚੰਗੀਆਂ ਗੱਲਾਂ ਕਰਦੀਆਂ ਨੇ, ਅੱਜ ਇਹ ਹੋਰ ਹੀ ਜੱਬ 'ਚ ਪੈ ਗਈਆਂ। ਉਹ ਕਹਿੰਦੀ, "ਕੁੜੀਓ, ਚੁੱਪ ਕਰ ਜਾਓ ਭੈਣੋ।" "ਕਿਉਂ?" ਕਹਿੰਦੀ, "ਉਹ ਜਨਾਨੀਆਂ ਦੀ ਗੱਲ ਨਹੀਂ ਹੈ ਇਹ ਜਿਹੜੀ ਤੁਸੀਂ ਕਹਿੰਦੇ ਹੋ। ਹੋਰ ਉਹ ਤਾਂ ਗਧੀਆਂ ਨੇ ਜਿਹੜੀਆਂ ਮਾਲਕ ਤੋਂ ਕੁੱਟ ਖਾਂਦੀਆਂ, ਉਹ ਜਨਾਨੀਆਂ ਨੇ ਉਹ?" ਕਹਿੰਦੀਆਂ, "ਲੈ ਤੂੰ ਜੰਮ ਪਈ ਫਲਾਨੇ ਦੇ ਫਲਾਨੀ, ਤੇਰੇ ਵਰਗੀਆਂ ਬਥੇਰਾ ਦੇਖੀਆਂ, ਕੁੱਟ ਦਿੰਦੇ ਨੇ, ਮਾਰਦੇ ਆ ਤੜੀ ਡਾਂਗ ਮੋਢਿਆਂ 'ਚ।" ਉਹ ਕਹਿੰਦੀ, "ਨਹੀਂ, ਉਹ ਮੈਂ ਨਹੀਂ ਉਹਨਾਂ ਨੂੰ ਜਨਾਨੀਆਂ ਨਹੀਂ ਗਿਣਦੀ, ਇਸਤਰੀ ਜਾਤੀ 'ਚ ਹੀ ਨਹੀਂ ਹਨ, ਉਹ ਤਾਂ ਗਧੀਆਂ ਨੇ, ਪੈਦਾ ਹੋ ਗਈਆਂ ਇੱਕ ਮਨੁੱਖਤਾ ਦੇ ਰੂਪ 'ਚ।" ਉਹ ਕਹਿੰਦੀ, "ਭੈਣੇ ਨਹੀਂ, ਕਿਉਂ ਅੜਵਾਈ ਕਰਦੀ ਐ? ਇਹ ਕੁੱਟ ਦਿੰਦੇ ਨੇ।" ਕਹਿੰਦੀ, "ਜਿਹੜਾ ਫਿਰ ਐਵੇਂ ਕੁੱਟੂਗਾ ਬਿਨਾਂ ਗੁਨਾਹ ਤੋਂ, ਫਿਰ ਉਹ ਬੰਦਾ ਨਹੀਂ ਹੈ, ਫਿਰ ਉਹ ਗਧਿਆਂ 'ਚ ਸ਼ਾਮਲ ਹੈ। ਜਿਹੜਾ ਕੋਈ ਬਿਨਾਂ ਕਿਸੇ ਮੁੱਦੇ ਤੋਂ ਕੁੱਟੂ, ਫਿਰ ਉਹ ਗਧਿਆਂ 'ਚ ਸ਼ਾਮਲ ਹੈ।" ਕਹਿੰਦੀ, "ਅੱਛਾ।" ਉਹ ਕਹਿੰਦੀ, "ਹਾਂ।" "ਚੰਗਾ," ਕਹਿੰਦੀ, "ਜਿੱਦੇ ਤੂੰ ਵਿਆਹੀ ਗਈ ਨਾ, ਫੇਰ ਦੇਖਾਂਗੇ। ਜਿੱਦੇ ਤੇਰੇ ਮੌਰਾਂ 'ਚ ਪਈਆਂ, ਉਦੇ ਪੁੱਛਾਂਗੇ ਤੈਨੂੰ ਅਸੀਂ ਵੀ ਹੁਣ ਕੁੱਟਤੀ, ਹੁਣ ਕਿਵੇਂ ਕੁੱਟੀ, ਹੁਣ ਦੱਸ।" ਉਹ ਕਹਿੰਦੀ, "ਮੈਂ ਕੁੱਟ ਖਾਂਦੀ ਹੀ ਨਹੀਂ। ਜੇ ਫਿਰ ਮੈਨੂੰ ਕੁੱਟੂ ਤਾਂ ਫਿਰ ਉਹ ਗਧਾ ਹੈ, ਮੈਂ ਤਾਂ ਆਪਦੇ ਰੂਪ 'ਚ ਸਹੀ ਹਾਂ।" ਕਹਿੰਦੇ, "ਦੇਖੀ ਜਾਊ।" ਉਹ ਬਾਦਸ਼ਾਹ ਦਾ ਪੁੱਤ ਫਿਰਦਾ ਸੀ, ਸੈਰ ਕਰਦਾ ਇੱਕ ਉਸੇ ਸ਼ਹਿਰ ਦਾ। ਉਹ ਸੁਣਦਾ ਫਿਰਦਾ ਸੀ ਗੱਲਾਂ। ਉਹ ਇਹਨਾਂ ਦੀਆਂ ਗੱਲਾਂ ਚੱਲੀਆਂ ਤਾਂ ਉੱਥੇ ਆ ਕੇ ਖੜ੍ਹ ਗਿਆ ਬਾਹਰ ਤੇ। ਉਹਨਾਂ ਦਾ ਬਾਹਰ ਕੁੰਡਾ ਲਾਇਆ ਹੋਇਆ, ਅੰਦਰ ਬੈਠੀਆਂ ਉਹ ਗੱਲਾਂ ਕਰੀ ਜਾਂਦੀਆਂ। ਜਦੋਂ ਉਹਨਾਂ ਕੁੜੀਆਂ ਨੇ ਇਹ ਗੱਲ ਕਹੀ ਵੀ ਤੂੰ ਜੰਮ ਪਈ ਫਲਾਨੇ ਦੇ ਫਲਾਨੀ, ਉਹਨੇ ਨਾ ਤਾਂ ਉਹਦੇ ਪਿਤਾ ਦਾ ਨਾਂ ਲਿਖ ਲਿਆ ਤੇ ਨਾਲੇ ਉਹਦਾ ਨਾਂ ਲਿਖ ਲਿਆ। ਉਹ ਕੁੜੀ ਦਾ ਵੀ ਲਿਖ ਲਿਆ ਤੇ ਉਹਦੇ ਪਿਤਾ ਦਾ ਵੀ, ਦੋਹਾਂ ਦਾ ਲਿਖ ਕੇ ਲੈ ਗਿਆ। ਤਾਂ ਦਿਨ ਚੜ੍ਹਿਆ, ਰਾਤਰੀ ਬਤੀਤ ਹੋ ਗਈ। ਤੜਕੇ ਪਿਤਾ ਜੀ ਉੱਠੇ, ਇਸ਼ਨਾਨ ਕੀਤਾ, ਬਸਤਰ ਪਾਉਣ ਲੱਗ ਗਿਆ, ਵਰਦੀ ਸਜਾਉਣ ਲੱਗ ਗਿਆ, ਬਾਦਸ਼ਾਹੀ ਦੀ ਗਿਝੇ ਕਲਗੀ ਸਜਾਉਣ ਲੱਗ ਗਿਆ। ਉਹ ਲੜਕਾ ਕੋਲੇ ਆ ਗਿਆ ਪਿਤਾ ਦੇ, ਕਹਿੰਦਾ, "ਬਾਪੂ ਜੀ।" ਉਹ ਕਹਿੰਦੇ, "ਹਾਂ।" ਕਹਿੰਦਾ, "ਮੇਰੀ ਇੱਛਾ ਵੀ ਮੈਂ ਵਿਆਹ ਕਰਾ ਲਾਂ।" ਕਹਿੰਦਾ, "ਇੱਛਾ ਹੋ ਗਈ?" ਕਹਿੰਦਾ, "ਹਾਂ, ਹੋ ਗਈ।" "ਬੜੀ ਅੱਛੀ ਗੱਲ ਹੈ ਬੇਟਾ, ਲੈ ਮੈਂ ਅੱਜ ਹੀ ਕਚਹਿਰੀ 'ਚ ਗੱਲ ਤੋਰ ਦੂੰ ਇਹ ਵੀ ਭਾਈ ਲੜਕਾ ਹੁਣ ਐਂ ਕਹਿੰਦਾ ਵੀ ਮੇਰਾ ਵਿਆਹ ਕਰ ਦੇ, ਵੀ ਆਪਾਂ ਵਿਆਹ ਕਰਨਾ ਹੀ ਕਰਨਾ, ਜਵਾਨ ਹੋ ਗਿਆ ਸੁੱਖ ਨਾਲ, ਵੀ ਕੋਈ ਚੰਗਾ ਘਰਾਣਾ ਹੋਵੇ, ਚੰਗਾ ਕੋਈ ਆਪਣੇ ਲਾਇਕ ਜਗ੍ਹਾ ਹੋਵੇ, ਆਪਾਂ ਲੜਕਾ ਵਿਆਹੁਣਾ।" ਉਹ ਕਹਿੰਦਾ, "ਇਉਂ ਨਹੀਂ, ਹੋਰ ਆਪਣੇ ਸ਼ਹਿਰ 'ਚ ਕਰਾਉਣਾ।"
ਕਹਿੰਦਾ, ਓਏ ਆਪਣੇ ਸ਼ਹਿਰ 'ਚ ਥਾਂ ਤਾਂ ਕਹਿੰਦਾ ਮੈਂ ਭਾਲੀ ਬੈਠਾ। ਭਾਲੀ ਬੈਠਾ? ਹਾਂ। ਫਿਰ ਦੱਸ। ਕਹਿੰਦਾ, ਫਲਾਨੇ ਨਾਮ ਦਾ ਜ਼ਿਮੀਂਦਾਰ ਹੈ ਕੋਈ, ਉਹਦੇ ਘਰੇ ਲੜਕੀ ਫਲਾਨਾ ਨਾਂ ਹੈ, ਉਸ ਲੜਕੀ ਨਾਲ ਮੈਂ ਸ਼ਾਦੀ ਕਰਾਉਣੀ ਆ। ਫਲਾਨੇ ਬਾਰੜ ਦੇ ਵਿੱਚ ਹੈ ਉਹ, ਉੱਥੋਂ ਜਾ ਕੇ ਪੁੱਛੋ ਵੀ ਉਹ ਜ਼ਿਮੀਂਦਾਰ ਕਿਹੜਾ ਹੈ। ਤੇ ਮੈਂ ਕਹਿੰਦਾ ਲੜਕੀ ਨਹੀਂ ਦੇਖੀ ਪਿਤਾ ਜੀ, ਮੇਰੇ ਤੋਂ ਸਹੁੰ ਲੈ ਲਓ, ਪਰ ਮੈਂ ਤਾਂ ਉਹਦੀ ਇੱਕ ਸਿਫਤ ਹੀ ਸੁਣੀ ਹੈ ਵੀ ਮੈਂ ਵਿਆਹ ਕਰਾਉਣਾ ਤਾਂ ਉਸ ਲੜਕੀ ਨਾਲ ਕਰਾਉਣਾ, ਨਹੀਂ ਕਰਾਉਣਾ ਹੀ ਨਹੀਂ। ਕਹਿੰਦਾ, ਦੇਖੀ ਨਹੀਂ? ਕਹਿੰਦਾ, ਨਾ। ਫਿਰ ਕਿਵੇਂ ਲੋਟ ਆਊ ਇਹ? ਕਹਿੰਦਾ, ਬਸ ਮੇਰੇ ਉਹਦੀ ਗੱਲ ਵਿੱਚ ਹੈ, ਜਿਹੜੀ ਮੈਂ ਗੱਲ ਉਹਦੇ ਮੂੰਹ ਦੀ ਸੁਣ ਲਈ। ਉਹਨਾਂ ਦਾ ਬਾਰੜ ਆਇਆ ਸੀ, ਕੁੜੀਆਂ ਚਰਖੇ ਕੱਤਦੀਆਂ ਤੀਆਂ, ਮੈਂ ਸੈਰ ਕਰਦਾ ਫਿਰਦਾ ਸੀ। ਮੈਂ ਉਹ ਕੁੜੀ ਨਹੀਂ ਦੇਖੀ, ਉਹਦਾ ਪਿਓ ਨਹੀਂ ਦੇਖਿਆ, ਮੈਂ ਘਰ ਨਹੀਂ ਦੇਖਿਆ। ਮੈਂ ਜੀ ਤਾਂ ਉਹਦੀ ਜ਼ਬਾਨ ਹੀ ਸਭ ਕੁਝ ਦੇਖੀ ਹੈ। ਉਹਦੀ ਜ਼ਬਾਨ ਨੂੰ ਮੈਂ ਵਿਆਹ ਉੱਥੇ ਕਰਾਉਣਾ। ਉਹ ਕਹਿੰਦਾ, ਭਾਈ ਆਪਾਂ ਭੇਜ ਦਿੰਦੇ ਹਲਕਾਰਾ। ਕਹਿੰਦਾ ਵੀ ਫਲਾਨੇ ਬਾਰੜ 'ਚ ਜਾ, ਉੱਥੇ ਫਲਾਨੇ ਨਾਮ ਦਾ ਜ਼ਿਮੀਂਦਾਰ ਹੈ, ਉਹਨੂੰ ਸੱਦ ਕੇ ਲਿਆ, ਉਹਦੀ ਲੜਕੀ ਦਾ ਨਾਂ ਆਹ ਹੈ, ਦੋਏ ਗੱਲਾਂ ਦੱਸ ਵੀ ਤੇਰੀ ਲੜਕੀ ਹੈ, ਫੇਰ ਲੱਗੇ। ਉਹ ਚਲਿਆ ਗਿਆ ਚੋਬਦਾਰ, ਜਾ ਕੇ ਉਹਨੇ ਘਰ-ਬਾਰ ਪੁੱਛਿਆ ਤੇ ਉਹਨਾਂ ਨੇ ਦੱਸਿਆ ਮਹੱਲੇ ਵਾਸੀਆਂ ਨੇ ਵੀ ਆਹ ਘਰ ਉਸੇ ਦਾ ਹੈ, ਜ਼ਿਮੀਂਦਾਰ ਦਾ, ਤੇ ਆਹ ਹੀ ਨਾਂ ਹੈ। ਕਹਿੰਦਾ ਵੀ ਇਹਦੀ ਲੜਕੀ ਦਾ ਨਾਂ ਅਤੇ ਉਹਦਾ ਨਾਂ ਆਹ ਹੈ। ਕਹਿੰਦਾ ਵੀ ਠੀਕ ਹੈ, ਜਾ ਵੜਿਆ ਘਰੇ। ਉਹ ਦੇਖ ਕੇ ਕਹਿੰਦੇ, ਹਾਂ ਮਹਾਰਾਜ ਦੱਸੋ। ਖੜ੍ਹਾ ਹੋ ਗਿਆ ਜ਼ਿਮੀਂਦਾਰ ਵੀ ਸਰਕਾਰੂ ਬੰਦਾ ਆ ਗਿਆ। ਕਹਿੰਦਾ ਬਈ ਮੈਂ ਤੇਰੇ ਪਾਸ ਇੱਕ ਕੰਮ ਆਇਆ। ਕਹਿੰਦਾ, ਦੱਸੋ। ਤੈਨੂੰ ਕਹਿੰਦਾ ਬਾਦਸ਼ਾਹ ਨੇ ਕਚਹਿਰੀ 'ਚ ਬੁਲਾਇਆ, ਉੱਥੇ ਚੱਲਣਾ ਪਊ। ਕਹਿੰਦਾ, ਚਲੋ ਮਹਾਰਾਜ, ਫਿਰ ਮੈਂ ਤਿਆਰ ਹਾਂ। ਉਹਨੇ ਸੋਚਿਆ ਵੀ ਇਹੋ ਜਿਹੀ ਕੀ ਗੱਲ ਹੋ ਗਈ ਜਿਹੜਾ ਮੈਨੂੰ ਬਾਦਸ਼ਾਹ ਨੇ, ਫਿਕਰ ਤਾਂ ਹੁੰਦਾ ਹੀ ਹੈ ਵੀ ਮੈਂ ਇੱਕ ਘਰੇਲੂ, ਸੱਦਦਾ ਮੈਨੂੰ ਬਾਦਸ਼ਾਹ, ਖਬਰ ਹੈ ਕਿਸੇ ਨੇ ਕੋਈ ਕੀ ਚੁਗਲੀ ਨਿੰਦਿਆ ਕਰੀ ਹੋਣੀ ਹੈ, ਬਾਦਸ਼ਾਹ ਨੇ ਤਾਂ ਹੀ ਸੱਦਿਆ ਮੈਨੂੰ। ਚਲੋ ਮਹਾਰਾਜ, ਮੈਂ ਤਿਆਰ ਹਾਂ, ਮੈਂ ਕੋਈ ਚੋਰ ਨਹੀਂ, ਡਕੈਤ ਨਹੀਂ, ਮੈਂ ਹਾਜ਼ਰ ਹੋ ਜਾਣਾ। ਉਹ ਉਸੇ ਚੋਬਦਾਰ ਦੇ ਨਾਲ ਹੀ ਤੁਰ ਪਿਆ। ਜਾ ਕੇ ਕਚਹਿਰੀ ਖੜ੍ਹਾ, ਫਤਿਹ ਬੁਲਾਈ ਬਾਦਸ਼ਾਹ ਨੂੰ, ਅਰਜ਼ ਕੀਤੀ, ਦੱਸੋ ਮਹਾਰਾਜ, ਮੈਨੂੰ ਯਾਦ ਕੀਤਾ ਹੈ, ਮੈਂ ਆਹ ਸਾਹਮਣਾ ਤੁਹਾਡੇ। ਆ ਗਿਆ ਭਾਈ ਤੂੰ? ਕਿ ਹਾਂ, ਆ ਗਿਆ। ਅੱਛਾ, ਐਂ ਦੱਸ, ਤੇਰੇ ਲੜਕੀ ਹੈ ਜਿਹੜੀ, ਉਹ ਐਸ ਨਾਂ ਦੀ ਹੈ? ਕਹਿੰਦਾ, ਹਾਂ ਜੀ। ਸੋਚਦਾ ਵੀ ਕੋਈ ਲੜਕੀ ਤੋਂ ਕੁਵਿੱਦਿਆ ਨਾ ਹੋ ਗਈ ਹੋਵੇ। ਕਹਿੰਦਾ, ਭਾਈ ਮੇਰਾ ਪੁੱਤਰ ਤੇਰੀ ਲੜਕੀ ਨਾਲ ਸ਼ਾਦੀ ਕਰਾਉਣੀ ਚਾਹੁੰਦਾ ਹੈ, ਬੋਲ ਰਿਸ਼ਤਾ ਦੇ ਸਕਦਾ? ਉਹਨੇ ਸੋਚਿਆ ਵੀ ਹੈਂ, ਆਹ ਤਾਂ ਗੱਲ ਹੀ ਬਣ ਗਈ, ਤੇਰੇ ਤਾਂ ਸੁੱਤੇ ਭਾਗ ਜਾਗਦੇ ਨੇ, ਬਾਦਸ਼ਾਹ ਨਾਲ ਰਿਸ਼ਤੇਦਾਰੀ ਪੈਣੀ, ਐਦੂੰ ਉੱਤੇ ਚੰਗੇ ਕਰਮ ਕਿਹਦੇ ਹੋਣਗੇ? ਕਹਿੰਦਾ, ਮਹਾਰਾਜ ਜੇ ਤੁਸੀਂ ਇਹ ਕਿਰਪਾ ਕਰਦੇ ਹੋ, ਫਿਰ ਮੈਂ ਹੋਰ ਕੀ ਚਾਹੁੰਦਾ? ਮੇਰੀ ਲੜਕੀ ਰਾਜਗੱਦੀ ਦੀ ਮਾਲਕ ਬਣਦੀ ਹੈ, ਮੇਰੀਆਂ ਤਾਂ ਸਾਰੀਆਂ ਕੁਲਾਂ ਸੁਰਗ 'ਚ ਜਾਣਗੀਆਂ। ਮੈਂ ਤਿਆਰ ਹਾਂ ਮਹਾਰਾਜ, ਜਿਵੇਂ ਤੁਸੀਂ ਕਹੋ ਉਵੇਂ ਹੀ ਹੈ, ਪਰ ਮੇਰੇ ਕੋਲ, ਮੈਂ ਜ਼ਿਮੀਂਦਾਰ ਹਾਂ ਇੱਕ। ਕਹਿੰਦਾ, ਮੈਂ ਕਾਸੇ ਚੀਜ਼ ਦੀ ਲੋੜ ਨਹੀਂ, ਕੁਛ ਨਹੀਂ ਕਰਨਾ, ਆਨੰਦ ਆਨੰਦ ਦੇ ਦੀਂ, ਫੇਰੇ ਦੇ ਦੀਂ, ਲੜਕੀ ਦੇ ਲਾਮਾਂ ਦੇ ਦੀਂ, ਬਸ ਅਸੀਂ ਖਾਣਾ ਪੀਣਾ ਜਿਹੜਾ ਉਹ ਇੱਧਰ ਹੀ ਕਰ ਲਾਂਗੇ। ਕਹਿੰਦਾ ਜੀ ਫਿਰ ਠੀਕ ਹੈ, ਜਦੋਂ ਮਰਜ਼ੀ ਆ ਜਾਓ, ਦਿਨ ਕਢਾ ਲਓ। ਬ੍ਰਾਹਮਣ ਸੱਦ ਲਿਆ। ਹਾਂ ਮਹਾਰਾਜ, ਦੇਵਤਾ ਜੀ ਆਓ ਬੈਠੋ। ਬਿਠਾ ਲਿਆ, ਆਸਣ ਦਿੱਤਾ। ਦੱਸੋ ਮਹਾਰਾਜ, ਮੈਨੂੰ ਸੱਦਿਆ? ਕਹਿੰਦੇ, ਲੜਕੇ ਦਾ ਵਿਆਹ ਕੱਢ।
ਕਹਿੰਦਾ, ਜੀ ਮੰਗ ਲਿਆ। ਕਹਿੰਦਾ, ਮੰਗਣਾ ਹੈ, ਵਿਆਹ ਮਕਲਾਵਾ ਇਕੱਠੇ ਕਰਨਾ ਹੈ। ਅੱਛਾ, ਹਾਂ। ਸਾਰਾ ਸ਼ਗਨ ਉਹਨੇ, ਲੜਕੀ ਦਾ ਨਾਂ ਫਲਾਨਾ, ਲੜਕੇ ਦਾ ਫਲਾਨਾ। ਉਹਨੇ ਟਾਈਮ ਟੇਬਲ ਦੇਖਿਆ, ਗ੍ਰਹਿਾਂ ਦਾ ਜੋੜ ਕੀਤਾ, ਚੌਥੇ, ਅੱਠਵੇਂ, 12ਵੇਂ ਸੂਰਜ ਤਾਂ ਨਹੀਂ ਆਉਂਦਾ, ਸ਼ਨੀ ਤਾਂ ਨਹੀਂ ਆਉਂਦਾ, ਚੰਦਰਮਾ ਦਾ ਬਲ ਠੀਕ ਹੈ, ਗੁਰੂ ਦਾ ਬਲ ਠੀਕ ਹੈ। ਸਾਰਾ ਦੇਖ ਕੇ ਉਹਨੇ ਲਗਨ ਸੋਧ ਕੇ ਕੁੰਡਲੀ ਬਣਾ ਕੇ ਸਾਹਾ ਰੱਖਤਾ ਵੀ ਮਹਾਰਾਜ ਐਸੇ ਦਿਨ ਦਾ ਸਾਹਾ ਪੱਕਾ। ਆਹ ਟਾਈਮ ਹੈ ਲਾਵਾਂ ਦਾ। ਲਾਵਾਂ ਦਾ ਟਾਈਮ ਵੀ ਲਿਖਤਾ ਵੀ ਇਸ ਵਜੇ ਤੋਂ ਸ਼ੁਰੂ ਹੋ ਕੇ ਇਸ ਵਜੇ ਤੱਕ ਲਾਵਾਂ ਹੋਣ। ਜ਼ਿਮੀਂਦਾਰ ਨੂੰ ਫੜਾਤਾ ਕਾਗਜ਼, ਲੈ ਭਾਈ ਜਾ ਕੇ ਕਰ ਤਿਆਰੀ ਲੜਕੀ ਦੀ, ਤੇ ਅਸੀਂ ਲੜਕਾ ਲੈ ਕੇ ਉਸ ਦਿਨ ਆਵਾਂਗੇ। ਤੂੰ ਆਪਦਾ ਜਿਹੋ ਜਿਹਾ ਚੂਨ ਪੂਨ ਕਰਨਾ ਉਹੋ ਜਿਹਾ ਚਾਹ ਪਾਣੀ ਦਾ ਕਰ ਲਈਂ ਜੇ ਕਰਨਾ, ਪੰਜ ਚਾਰ ਬੰਦੇ ਅਸੀਂ ਆਵਾਂਗੇ, ਉਹਨਾਂ ਅੱਗੇ ਖਾ ਪੀ ਕੇ ਤੇਰਾ ਅਸੀਂ ਲੜਕੀ ਲੈ ਜਾਵਾਂਗੇ। ਕਹਿੰਦਾ, ਜੀ ਬਹੁਤ ਅੱਛਾ। ਉਹਨੇ ਭਾਈਚਾਰਾ ਇਕੱਠਾ ਕਰ ਲਿਆ ਵੀ ਮੇਰੀ ਪੁੱਤਰੀ ਦਾ ਰਿਸ਼ਤਾ ਰਾਜਾ ਨੇ ਲੈ ਲਿਆ ਆਪਦੇ ਪੁੱਤਰ ਨੂੰ। ਮੁਹੱਲੇ ਵਾਲੇ, ਸ਼ਹਿਰ ਵਾਲੇ ਸੋਚਦੇ ਨੇ, ਬੱਲੇ ਬੱਲੇ ਬੱਲੇ, ਇਹ ਇੱਕ ਗਰੀਬ ਬਾਦਸ਼ਾਹ ਨੇ ਕੀ ਦੇਖਿਆ ਇਹ ਆਪਦੇ ਪੁੱਤ ਨੂੰ? ਹੁਣ ਉਹਨਾਂ ਲੋਕਾਂ ਨੂੰ ਕੀ ਪਤਾ ਵੀ ਕਹਾਣੀ ਕੀ ਵਿੱਚੋਂ ਕੀ ਹੈ। ਉਹ ਇਸ ਤਰ੍ਹਾਂ ਸੋਚਦੇ ਸੋਚਾਉਂਦੇ ਲੋਕ ਪਰੇਸ਼ਾਨ ਹੋ ਗਏ ਵੀ ਬਾਦਸ਼ਾਹ ਵਿਆਹੁਣ ਆਊ, ਇਹ ਕਿਵੇਂ ਜੱਟ ਨੂੰ ਓਟੂ ਬਾਦਸ਼ਾਹ ਦੀ, ਕਿਵੇਂ ਰੋਟੀ ਦੇਊ ਬਾਦਸ਼ਾਹ ਨੂੰ, ਇਹਦੇ ਕੋਲ ਐਡੀ ਪਹੁੰਚ ਨਹੀਂ। ਉਹ ਚਾਰ ਬੰਦੇ ਆਏ, ਪੁਰੋਹਿਤ ਲਿਆਂਦਾ, ਰਾਜਾ ਲਿਆਂਦਾ, ਵਜ਼ੀਰ ਲਿਆਂਦਾ, ਦੀਵਾਨ ਲਿਆਂਦਾ, ਬਾਦਸ਼ਾਹ ਹੋ ਗਿਆ। ਪੰਜ ਚਾਰ ਬੰਦੇ ਹੋ ਕੇ ਇਕੱਠੇ ਆ ਕੇ ਲੜਕੇ ਨੂੰ ਸਿਹਰੇ ਬੰਨ੍ਹ ਕੇ ਆ ਕੇ ਚੌਂਕੀ ਤੇ ਬਹਾ। ਲਓ ਮਹਾਰਾਜ, ਲੋਕ ਹੈਰਾਨ, ਯਾਰ ਤਾਂ ਇਹੋ ਜਿਹਾ ਤਾਂ ਵਿਆਹ ਹੀ ਨਹੀਂ ਕਦੇ ਦੇਖੇ, ਆਹ ਤਾਂ ਆਨੰਦ ਹੀ ਬੱਝ ਗਿਆ। ਵਿਆਹ ਹੋ ਗਿਆ ਉਹਨਾਂ ਦਾ, ਵਗ ਗਿਆ ਬਾਦਸ਼ਾਹ, ਵਿਦਾ ਹੋ ਗਿਆ। ਉਧਰ ਜ਼ਿਮੀਂਦਾਰ ਆਪਦੇ ਘਰੇ ਆਨੰਦ ਮਾਣਨ ਲੱਗ ਗਿਆ। ਰਹਿੰਦੇ ਰਹਿੰਦੇ ਆਉਣੀ ਜਾਣੀ ਹੋ ਗਈ ਉਧਰ ਉਧਰ ਹੀ, ਲੜਕੀ ਮੁੜ ਕੇ ਵਾਪਸ ਆ ਗਈ, ਫੇਰ ਮੁੜ ਕੇ ਵਾਪਸ ਚਲੀ ਗਈ। 10-20 ਦਿਨ ਲੰਘ ਗਏ। ਹੁਣ ਉਹ ਕੁੱਟਣ ਦੀ ਵਿਉਂਤ ਬਣਾਉਂਦਾ ਹੈ ਵੀ ਇਹਨੇ ਕਿਹਾ ਸੀ ਵੀ ਉਹ ਗਧੀਆਂ ਨੇ ਜਿਹੜੀਆਂ ਪਤੀ ਤੋਂ ਕੁੱਟ ਖਾਂਦੀ। ਉਹ ਕਹਿੰਦਾ ਵੀ ਉਹਨੇ ਰਾਤ ਨੂੰ ਗੱਲ ਚਲਾ ਲਈ, ਕਹਿੰਦਾ ਵੀ ਦੇਵੀ, ਮੈਂ ਇੱਕ ਗੱਲ ਕਹਿਣਾ, ਜੇ ਤੇਰੇ ਸਮਝ ਚ ਦਿਮਾਗ 'ਚ ਬੈਠੇ। ਕਹਿੰਦੀ, ਜੀ ਕਹੋ। ਹੁਣ ਉਹ 20-30 ਦਿਨਾਂ ਦੇ ਵਿੱਚ ਉਹਦੇ ਮੂੰਹ ਦੀ ਗੱਲ ਨਹੀਂ ਪਿੱਛੋਂ ਨਿਕਲਦੀ, ਪਹਿਲਾਂ ਕੰਮ ਕਰ ਦਿੰਦੀ। ਗੱਲ ਪਿੱਛੋਂ ਨਿਕਲਣੀ, ਪਹਿਲਾਂ ਕੰਮ ਕਰ ਦੇਣਾ। ਉਹ ਸੋਚਦਾ ਵੀ ਹੈ ਇਹ ਵੀ ਚਤਰ। ਹੁਣ ਆਪਾਂ ਇਹੋ ਜਿਹਾ ਕੰਮ ਸੋਚੀਏ ਜੀ ਤੂੰ ਇਹ ਨਾ ਕਹੇ, ਫਿਰ ਜੇ ਮੈਂ ਐਵੇਂ ਕੁੱਟਦਾ ਤਾਂ ਫਿਰ ਮੈਂ ਕਹਿੰਦਾ ਫਿਰ ਮੈਂ ਇਨਸਾਨ ਨਹੀਂ ਕਹਾ ਸਕਦਾ। ਉਹਨਾਂ ਦੀ ਦੋਹਾਂ ਦੀ ਉਲਝਣ 20-30 ਦਿਨ ਇਹੀ ਰਹੀ। ਉਹ ਸੋਚਣ ਤੇ ਰਿਹਾ, ਉਹ ਆਪਣਾ ਆਪਦੀਆਂ ਸੋਚਣ ਤੇ ਰਹੀ। ਉਹ ਸੋਚਦੇ ਸਚਾਉਂਦੇ ਉਸ ਲੜਕੀ ਨੂੰ ਕਹਿੰਦਾ ਉਹ, ਮੈਂ ਕਹਿੰਦਾ ਵੀ ਇੱਕ ਮੇਰੇ ਦਿਲ ਦੀ ਦਲੀਲ ਹੋਰ ਆਈ ਹੈ ਵੀ ਇਸ ਗੱਲ ਤੋਂ ਇਹ ਜਵਾਬ ਦੇਊ, ਆਪਾਂ ਕੁੱਟ ਦਿਆਂਗੇ। ਕਹਿੰਦੀ, ਦੱਸੋ ਜੀ, ਕਹੋ। ਕਹਿੰਦਾ, ਪਿਤਾ ਜੀ ਹਜੇ ਗੱਭਰੂ ਨੇ, ਜਵਾਨ ਨੇ, ਰਾਜ ਦੇ ਲਾਇਕ ਨੇ, ਤੇ ਮੇਰੀ ਸਲਾਹ ਇੱਕ ਹੋਰ ਹੈ। ਕਹਿੰਦੀ, ਬੋਲੋ। ਕਹਿੰਦਾ, ਮੇਰੀ ਸਲਾਹ ਇਹ ਹੈ ਵੀ ਮੈਂ ਕਿਸੇ ਦਾ ਨੌਕਰ ਲੱਗ ਜਾਂ ਜਾ ਕੇ। ਵੀ ਇਹ ਕਹੂ, ਤੁਹਾਡੇ ਤਾਂ ਦੁਨੀਆ ਨੌਕਰ ਹੈ, ਤੂੰ ਕੀ ਕਿਸੇ ਦਾ ਨੌਕਰ ਲੱਗੇਂਗਾ? ਵੀ ਆਪਾਂ ਮਾਰਾਂਗੇ ਦੋ ਚਪੇੜਾਂ। ਕਾਗਜ਼ ਉਹਦੇ ਜੇਬ 'ਚ ਉਹ ਲੈ ਜਾਵੇ।
ਉਹ ਇਹ ਸੋਚ ਕੇ ਕਹਿੰਦਾ ਵੀ ਮੇਰੀ ਆਹ ਦਲੀਲ ਹੈ ਵੀ ਨਾਲੇ ਤਾਂ ਮੈਨੂੰ ਪਤਾ ਲੱਗ ਜੇ ਵੀ ਦੁਨੀਆ ਕਿਵੇਂ ਰਹਿੰਦੀ ਹੈ, ਮੈਂ ਵੀ ਮੂਹਰੇ ਰਾਜ ਕਰਨਾ, ਨਾਲੇ ਮੈਂ ਨੌਕਰਾਂ ਦੀ ਵੀ ਗਤੀ ਦੇਖ ਲਾਂ ਵੀ ਨੌਕਰਾਂ ਦੀ ਗਤੀ ਕੀ ਹੁੰਦੀ ਹੈ, ਨਾਲੇ ਦੁਨੀਆਂਦਾਰੀ ਦਾ ਪਤਾ ਲੱਗ ਜੂ, ਤੇ ਮੈਂ ਕਿਤੇ ਨੌਕਰੀ ਲਵਾਉਣੀ ਚਾਹੁੰਦਾ। ਉਹ ਕਹਿੰਦੀ ਜੀ ਬਾਹਲੀ ਸੋਹਣੀ ਗੱਲ ਹੈ, ਇਹ ਤਾਂ ਤੁਸੀਂ ਸੋਚਿਆ ਹੀ ਬੜਾ, ਤੁਹਾਡਾ ਦਿਮਾਗ ਹੀ ਵਧੀਆ। ਠੀਕ ਹੈ, ਜੇ ਪਿਤਾ ਜੀ ਗੱਦੀ ਤੇ ਹੋਣਗੇ ਤੇ ਤੁਸੀਂ ਆਪਦਾ ਲੈ ਲਓ, ਕਰ ਲਓ ਸੈਰ ਸਪਾਟਾ ਜਿਹੜਾ ਹੁੰਦਾ, ਦੇਖੋ ਵਿਚਰੋ ਦੁਨੀਆ 'ਚ। ਜਿਹੜਾ ਦੁਨੀਆ 'ਚ ਵਿਚਰਨ ਵਾਲਾ ਹੈ, ਉਹਦੀ ਹਾਰ ਨਹੀਂ ਹੁੰਦੀ, ਉਹਦੀ ਜਿੱਤ ਹੀ ਹੋਊਗੀ, ਹਾਰ ਨਹੀਂ ਹੁੰਦੀ। ਕਿਉਂ? ਹਾਰ ਤਾਂ ਐਂ ਹੁੰਦੀ ਹੈ, ਹੁਣ ਕੈਪਟਨ ਤਾਂ ਉਹ ਪਿਆ ਰਗੜਿਆ, ਤੇ ਉਹ ਇੱਕ ਛੋਟੀ ਜਾਤੀ ਚੋਂ ਉੱਠ ਕੇ ਜਿਹੜਾ ਦੁਨੀਆ 'ਚ ਵਿਚਰਿਆ, ਉਹ ਅੱਜ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੈਠਾ। ਜਿਹੜਾ ਰਾਜਾ ਸੀ ਕਹਾਉਂਦਾ ਸੀ ਆਪਦੇ ਆਪ ਨੂੰ, ਉਹ ਪਿਆ ਖੌਂਜੇ ਲਾਇਆ। ਇਹ ਤਾਂ ਲੋਕਾਂ ਨਾਲ ਹੀ ਰਾਜਾ ਹੁੰਦਾ ਹੈ ਪਤੀ ਜੀ। ਜੇ ਲੋਕਾਂ ਨੂੰ ਤੂੰ ਦੇਖੇਂਗਾ, ਉਹੀ ਦੁੱਖ ਸੁੱਖ ਦੀ ਤੂੰ ਹਾਮੀ ਭਰੇਂਗਾ। ਤੇ ਇਹ ਦੇਖ ਕੇ, ਸੋਚ ਕੇ, ਵਿਚਾਰ ਕੇ ਤੈਨੂੰ ਚੱਲਣਾ ਪਊਗਾ। ਮੂਹਰੇ ਬੜੀ ਦੁਨੀਆ ਬਚਿੱਤਰ ਆਊਗੀ, ਮੂਹਰੇ ਕਲਯੁਗ ਨੇ ਵੀ ਆਉਣਾ। ਕਰੋ ਸੈਰ। ਕਹਿੰਦਾ ਵੀ ਇਹ ਤਾਂ ਫੇਰ ਨਿਕਲ ਗਈ। ਇਹ ਤਾਂ ਕਹਿੰਦਾ ਵੀ ਜਾ। ਤੇ ਫੇਰ ਸੋਚਦਾ ਹੈ, ਕਹਿੰਦਾ ਹੁਣ ਹੋਰ ਕੀ ਲਾਈਏ ਬਹਾਨਾ। ਸੋਚੀ ਗਿਆ, ਸੋਚੀ ਗਿਆ, ਰਾਤ ਨਿਕਲ ਗਈ। ਦੂਜਾ ਦਿਨ ਆ ਗਿਆ, ਫੇਰ ਰਾਤ ਆ ਗਈ। ਰਾਤ ਨੂੰ ਫੇਰ ਕਹਿੰਦੀ, ਫਿਰ ਚਾਹੇ ਪਿਤਾ ਜੀ ਕੋਲ ਗੱਲ ਨਹੀਂ ਕਰੀ ਤੁਸੀਂ? ਕਹਿੰਦਾ ਗੱਲ ਹਲੇ ਕਰੀ ਨਹੀਂ, ਇੱਕ ਮੇਰੇ ਦਿਮਾਗ 'ਚ ਕਹਿੰਦਾ ਹੋਰ ਗੱਲ ਆ ਗਈ। ਕਹਿੰਦੀ ਉਹ ਵੀ ਦੱਸ ਲੈ। ਆਹ ਕਹਿੰਦਾ ਆਪਣੇ ਇੱਧਰ ਮਹਿਲਾਂ ਦੇ ਆਹ ਦੇਖ ਕਿੱਡਾ ਕੱਲਰ ਪਿਆ, ਦੂਰ ਦੂਰ ਤੇ ਬੜੀ ਖੁੱਲ੍ਹੀ ਜਗ੍ਹਾ ਪਈ ਹੈ। ਕਹਿੰਦੀ ਹਾਂ ਜੀ। ਮੈਂ ਤਾਂ ਆਊਂਗਾ 20-30 ਸਾਲ ਨੂੰ ਮੁੜ ਕੇ, ਮੇਰੇ ਆਉਂਦੇ ਨੂੰ ਇਸ ਕੱਲਰ ਦੇ ਵਿੱਚ ਬਾਗ ਲੱਗਿਆ ਹੋਵੇ। ਕਹਿੰਦੀ ਜੀ ਬਾਗ ਲੱਗ ਜੂ। ਕਹਿੰਦਾ ਐ ਨਹੀਂ ਲੱਗ ਜੂ, ਹੋਰ ਇੱਥੇ ਨਾ ਤਾਂ ਤੇਰੇ ਪਿਓ ਦਾ ਪੈਸਾ ਲੱਗਣਾ ਚਾਹੀਦਾ ਤੇ ਨਾ ਹੀ ਮੇਰੇ ਪਿਓ ਦਾ ਪੈਸਾ ਲੱਗਣਾ ਚਾਹੀਦਾ, ਤੇ ਬਾਗ ਲੱਗਿਆ ਚਾਹੀਦਾ। ਉਹਨੇ ਸੋਚਿਆ ਵੀ ਇਹ ਆਖੂ ਵੀ ਪੈਸੇ ਤੋਂ ਬਿਨਾਂ ਬਾਗ ਮੈਂ ਕਾਹਦੇ ਨਾਲ ਲਾਊਂ, ਵੀ ਆਪਾਂ ਫੇਰ ਕੁੱਟ ਦਿਆਂਗੇ, ਕੁੱਟਣੀ ਹੈ ਆਪਾਂ ਤਾਂ, ਫੇਰ ਕੁੱਟ ਦਿਆਂਗੇ। ਉਹ ਕਹਿੰਦੀ ਬਾਗ ਵੀ ਲੱਗ ਜੂ ਮਹਾਰਾਜ। ਅੱਛਾ ਹਾਂ। ਕਹਿੰਦਾ ਲੈ ਵੀ ਫੇਰ ਕਹਿਤਾ ਇਹਨੇ ਤਾਂ ਵੀ ਬਾਗ ਵੀ ਲੱਗ ਜੂ, ਲੱਗੇ ਕੰਮ ਨਹੀਂ ਨਾ ਲੱਗੇ, ਆਪਾਂ 20 ਦਿਨ, 20 ਸਾਲਾਂ ਦਾ ਕਦ ਬਚਨਬੱਧ ਹੋ ਗਏ ਵੀ 20 ਸਾਲ ਨੂੰ ਆਊਂਗਾ ਤਾਂ। ਇਹ ਤਾਂ ਫਿਰ 20 ਸਾਲ ਕਦ ਲੰਘੇ, ਕਦ ਕੁੱਟੀ। ਕਹਿੰਦਾ ਇਹ ਤਾਂ ਫੇਰ ਵੀ ਜਵਾਬ ਨਾ ਦਿੱਤਾ ਇਹਨੇ, ਤੇ ਹੁਣ ਕੀ ਕਰੀਏ? ਫੇਰ ਉਹ ਦੂਜੇ ਦਿਨ ਫੇਰ ਸੋਚਦਾ ਰਿਹਾ ਵੀ ਇਹ ਤਾਂ ਬੜਾ ਲੋਟ ਨਹੀਂ ਆਉਂਦੀ। ਸਾਰਾ ਦਿਨ ਹੀ ਫੇਰ ਸੋਚ ਵਿਚਾਰ ਕਰਦੇ ਨੇ ਕੱਢਤਾ। ਮੁੜ ਕੇ ਰਾਤਰੀ ਫੇਰ ਆ ਗਈ। ਕਹਿੰਦੀ ਮਹਾਰਾਜ ਫੇਰ ਤੁਸੀਂ ਕਿਹਾ ਨਹੀਂ ਪਿਤਾ ਨੂੰ? ਕਹਿੰਦਾ ਪਿਤਾ ਨੂੰ ਤਾਂ ਅਜੇ ਕਿਹਾ ਨਹੀਂ। ਕਹਿੰਦਾ ਅੱਜ ਇੱਕ ਮੇਰੇ ਦਿਲ 'ਚ ਗੱਲ ਹੋਰ ਆ ਗਈ। ਕਹਿੰਦੀ ਉਹ ਵੀ ਦੱਸ ਲੈ। ਉਹ ਇਹ ਗੱਲ ਹੈ ਵੀ ਮੇਰੇ ਆਉਂਦੇ ਨੂੰ ਮੇਰੀ ਅੰਸ਼ ਹੋਣੀ ਚਾਹੀਦੀ ਹੈ। ਕਹਿੰਦੀ ਮਹਾਰਾਜ ਇਹ ਵੀ ਹੋ ਜੂ। ਕਹਿੰਦਾ ਮਰੋ ਤੇਰੀ ਪੱਠੇ ਮੈਂ ਸੋਚੇ, ਮੈਂ 20 ਸਾਲ ਆਉਣਾ ਨਹੀਂ, ਉਦੋਂ ਨੂੰ 20 ਸਾਲ ਨੂੰ ਕੌਣ ਨਹੀਂ ਮਰਾਂਗੇ ਜੰਮਾਂਗੇ। ਇਹਨੇ ਤੇ ਉਹ ਵੀ ਕਹਿੰਦਾ ਵੀ ਹੋ ਜੂ। ਜਾ ਕਹਿੰਦਾ ਵੀ ਇਹ ਵੀ ਹੋ ਜੂ। ਕਹਿੰਦੀ ਮਹਾਰਾਜ ਜੀ ਜਿਵੇਂ ਤੁਹਾਡੀ ਦਲੀਲ ਹੈ ਉਵੇਂ ਹੋ ਜੂ। ਕਹਿੰਦਾ ਵੀ ਠੀਕ ਹੈ। ਤੜਕੇ ਉੱਠਿਆ, ਪਿਤਾ ਨੂੰ ਕਹਿੰਦਾ, ਪਿਤਾ ਜੀ ਮੈਂ ਇੱਕ ਬੇਨਤੀ ਕਰਨੀ। ਕਹਿੰਦਾ ਕਰ ਬੇਟਾ। ਬੇਨਤੀ ਇਹ ਹੈ ਵੀ ਹਜੇ ਤੁਸੀਂ ਤਕੜੇ ਹੋ, ਰਾਜ ਦੇ ਕਾਇਮ ਹੋ, ਮੈਂ ਜੇ ਤੁਹਾਡੇ ਹੁੰਦੇ ਹੁੰਦੇ ਦੁਨੀਆ ਦਾ ਸੈਰ ਸਪਾਟਾ ਕਰ ਲਾਂ, ਕਿਤੇ ਚੰਗੇ ਥਾਂ ਨੌਕਰੀ ਲਵਾ ਲਊਂ, ਕਿਸੇ ਬਾਦਸ਼ਾਹ ਦੇ ਚੰਗੀ ਨੌਕਰੀ ਦੀ ਧਿਆਗੀ ਜੇ, ਧਨ ਪਦਾਰਥ ਵੀ ਹੋਰ ਇਕੱਠਾ ਕਰਕੇ ਲਿਆਊਂ। ਪਰ ਜੇ ਮੈਨੂੰ ਆਗਿਆ ਦੇ ਦਿਓ, ਨਹੀਂ ਮੈਨੂੰ ਦੁਨੀਆਂਦਾਰੀ ਦਾ ਪਤਾ ਲੱਗ ਜੇ, ਮੈਂ ਵੀ ਮੁੜ ਕੇ ਰਾਜ ਕਰਨਾ। ਮੈਂ ਗਰੀਬ ਵੀ ਦੇਖਾਂ ਵੀ ਗਰੀਬ ਕਿਵੇਂ ਰਹਿੰਦੇ ਨੇ, ਅਮੀਰਾਂ ਨੂੰ ਵੀ ਦੇਖਾਂ ਵੀ ਅਮੀਰ ਕੀ ਚੋਜ ਕਰਦੇ ਨੇ। ਇਹੋ ਜਿਹਾ ਨਹੀਂ ਤਾਂ ਮੈਨੂੰ ਇਹ ਰੀਤੀ ਆਜੂ ਤੇ ਨਾਲੇ ਮੈਂ ਸੈਰ ਸਪਾਟਾ ਕਰ ਆਊਂ, ਨਾਲੇ ਮੈਂ ਧਨ ਦੀ ਵੀ ਪ੍ਰਾਪਤੀ ਹੋਰ ਕਰ ਲਿਆਊਂ, ਜੇ ਕਿਤੇ ਨੌਕਰੀ ਲੱਗ ਗਈ ਚੰਗੀ ਥਾਂ। ਕਹਿੰਦੇ, ਬੇਟਾ ਤੇਰੀ ਐਸ਼ ਹੈ, ਕਰ ਐਸ਼। ਪਿਤਾ ਨੇ ਵੀ ਕਹਿ ਤਾ ਵੀ ਕਰ ਲੈ ਐਸ਼, ਦੇਖ ਦੁਨੀਆ, ਵਿਚਰ ਦੁਨੀਆ 'ਚ, ਪੁੱਛ ਦੁਨੀਆ ਦੇ ਸੁੱਖ ਸੁੱਖ ਕੀ ਹੁੰਦੇ ਨੇ, ਫੇਰ ਹੀ ਰਾਜ ਕਰੇਂਗਾ। ਕਹਿੰਦਾ ਵੀ ਠੀਕ ਹੈ। ਪਿਤਾ ਨੇ ਵੀ ਆਗਿਆ ਦੇਤੀ, ਕਹਿੰਦਾ ਉਧਰੋਂ ਉਹਨੇ ਵੀ ਆਗਿਆ ਦੇਤੀ, ਹੁਣ ਤਾਂ ਜਾਣਾ ਹੀ ਪਊ। ਚੱਲ ਵੀ ਫੇਰ ਦੂਜੇ ਦਿਨ ਬੈਗ ਚੱਕ ਲਿਆ, ਪਾ ਲਿਆ ਆਪਦਾ ਸਮਾਨ ਉਹਦੇ ਵਿੱਚ, ਜਾ ਕੇ ਘਰ ਵਾਲੀ ਨੂੰ ਕਹਿੰਦਾ, ਲੈ ਵੀ ਬਾਪੂ ਜੀ ਨੇ ਵੀ ਆਗਿਆ ਦੇਤੀ, ਉਹਨੇ ਵੀ ਆਹ ਤੇਰੀ ਵਾਲੀ ਗੱਲ ਕਹਿਤੀ ਵੀ ਦੇਖ ਦੁਨੀਆਂਦਾਰੀ ਨਾਲ ਵਰਤ ਕੇ, ਜਿਵੇਂ ਦੁਨੀਆ ਵਰਤੂ ਬੇਟਾ, ਦੁਨੀਆ ਨਾਲ ਹੀ ਰਾਜਾ ਹੈ, ਰਾਜੇ ਨਾਲ ਦੁਨੀਆ। ਜੇ ਦੁਨੀਆ ਦਾ ਦੁੱਖ ਸੁੱਖ ਤੇ ਦੇਖ ਕੇ ਤੂੰ ਰਾਜਾ ਬਣੇਗਾ, ਤਾਂ ਫਿਰ ਉਹੋ ਜਿਹੇ ਕੰਮ ਕਰੇਗਾ, ਦੁਖੀ ਨੂੰ ਵੀ ਜਾਣੇਗਾ, ਸੁਖੀ ਨੂੰ ਵੀ ਜਾਣੇਗਾ। ਕਹਿੰਦਾ, ਮੇਰੇ ਪਿਤਾ ਨੇ ਤਾਂ ਆਗਿਆ ਦੇ ਦਿੱਤੀ, ਹੁਣ ਤੂੰ ਦੱਸ ਫਿਰ ਮੈਂ ਜਾਵਾਂ, ਅੱਜ ਛੁੱਟੀ ਹੈ ਮੈਨੂੰ? ਕਹਿੰਦੀ, ਠਹਿਰ ਜਾ, ਪਿਤਾ ਨੇ ਤੇਰੇ ਨੇ ਆਗਿਆ ਦਿੱਤੀ, ਹਾਂ, ਮੈਥੋਂ ਤੂੰ ਇੰਨੀਆਂ ਗੱਲਾਂ ਪੁੱਛੀਆਂ, ਮੈਂ ਤੈਨੂੰ ਉਹੀ ਆਦਰੀਆਂ, ਠੀਕ ਹੈ। ਹੁਣ ਇੱਕ ਮੇਰਾ ਵਚਨ ਵੀ ਤੈਨੂੰ ਮੰਨਣਾ ਪਊਗਾ। ਕਹਿੰਦਾ ਵੀ ਜਦੋਂ ਹੁਣ ਤੁਹਾਡੇ ਤੇ ਮੈਂ ਕਹਿ ਸਕਦਾ ਤੇ ਤੁਹਾਡਾ ਵੀ ਵਚਨ ਮੰਨੂਗਾ। ਕਹਿ, ਕੀ ਕਹਿਣੀ ਹੈ? ਕਹਿੰਦੀ, ਤੈਨੂੰ ਨੌਕਰੀ ਮਿਲੇ ਜਾਂ ਨਾ ਮਿਲੇ, ਤੈਨੂੰ ਫਿਰਦੇ ਨੂੰ ਕਿੰਨੇ ਹੀ ਚਿਰ ਲੰਘ ਜੇ, ਤੇਰੀ ਡਾਕ ਨਾ ਖੜ੍ਹੇ, ਚਿੱਠੀ ਮੈਨੂੰ ਤੇਰੀ ਰੋਜ਼ ਦੀ ਰੋਜ਼ ਆਉਣੀ ਚਾਹੀਦੀ ਹੈ। ਦੁੱਖ ਦੀ ਸੁੱਖ ਦੀ ਸਾਰੀ ਗੱਲ ਮੈਨੂੰ ਆਉਣੀ ਚਾਹੀਦੀ ਹੈ। ਕਹਿੰਦਾ ਵੀ ਇਹ ਮੇਰਾ ਵਾਅਦਾ ਹੋ ਗਿਆ, ਚਿੱਠੀ ਮੈਂ ਤੈਨੂੰ ਰੋਜ਼ ਪਾਊਂ, ਕਿਤੇ ਵੀ ਜਾਵਾਂ ਉੱਥੋਂ ਖਤ ਪਾਊਂ, ਤੈਨੂੰ ਚਿੱਠੀ ਰੋਜ਼ ਆਊ। ਕਹਿੰਦੀ, ਐਂ ਨਹੀਂ, ਹੋਰ ਜਿੱਥੇ ਤੇਰੀ ਪੱਕੀ ਨੌਕਰੀ ਲੱਗ ਜੇ ਉੱਥੋਂ ਵੀ ਚਿੱਠੀ ਆਈਂ, ਐਡਰੈਸ ਆਪਦਾ ਸਾਰਾ ਲਿਖ ਕੇ ਭੇਜੀਂ, ਗਲੀ ਮੁਹੱਲਾ ਸਭ ਕੁਛ ਲਿਖ ਕੇ ਭੇਜੀਂ। ਕਹਿੰਦਾ ਵੀ ਠੀਕ ਹੈ, ਉਹ ਵੀ ਕਹਿੰਦਾ ਪੱਕੀ ਗੱਲ ਹੋ। ਲੈ ਕੇ ਸਮਾਨ ਆਪਦਾ ਚੱਲ ਪਿਆ ਭਾਈ, ਲੈ ਕੇ ਵਿਦਾ ਘਰੋਂ। ਚਲੋ ਚਾਲ ਸੈਰ ਸੈਰ ਕਰਦਾ ਰਿਹਾ, ਫਿਰਦਾ ਰਿਹਾ ਕਿ ਚੰਗੇ ਕਿਸੇ ਬਾਦਸ਼ਾਹ ਦੇ ਕਚਹਿਰੀ 'ਚ ਪਹੁੰਚ ਗਏ। ਸੋਹਣਾ ਸੁਨੱਖਾ ਜਵਾਨ ਤੀ, ਬਾਦਸ਼ਾਹ ਦਾ ਪੁੱਤ ਤੀ, ਹੁਸਨਾਂ ਦੇ ਢੇਰ ਸੀ। ਜਾ ਨਮਸਕਾਰ ਕੀਤੀ ਬਾਦਸ਼ਾਹ ਨੂੰ। ਉਹ ਦੇਖ ਕੇ ਡੀਲ ਡੌਲ ਨੂੰ ਖੁਸ਼ ਹੋ ਗਿਆ ਬਾਦਸ਼ਾਹ ਵੀ ਬੜਾ ਸੋਹਣਾ ਸੁਨੱਖਾ ਜਵਾਨ ਆਇਆ, ਕੋਈ ਮਤਲਬ ਹੈ ਮੇਰੇ ਤਾਈਂ ਇਹਨੂੰ। ਕਹਿੰਦਾ, ਦੱਸ ਬਈ ਜਵਾਨਾ, ਕਿਵੇਂ ਆਇਆ? ਕਹਿੰਦਾ, ਜੀ ਦਰਬਾਰ ਚੋਂ ਕੋਈ ਰੋਟੀ ਭਾਲਦਾ, ਮੈਂ ਨੌਕਰੀ ਵਾਸਤੇ ਆਇਆ। ਕਹਿੰਦਾ, ਕੀ ਨੌਕਰੀ ਕਰੇਂਗਾ? ਕਹਿੰਦਾ, ਜਿਹੀ ਜੀ ਦੇਵੋਗੇ। ਮੈਨੂੰ ਸਾਰੇ ਕਰਤੱਬ ਆਉਂਦੇ ਨੇ, ਰਾਜਧਾਨੀਆਂ ਦਾ ਵੀ ਮੈਂ ਵਾਕਫ ਹਾਂ, ਰਾਜਨੀਤੀਆਂ ਦਾ ਵੀ ਵਾਕਫ ਹਾਂ, ਤੇ ਜਿਹੋ ਜਿਹਾ ਕੰਮ ਦੇਵੋਗੇ ਉਹੋ ਜਿਹਾ ਕਰੂੰ। ਬਾਦਸ਼ਾਹ ਕਹਿੰਦਾ ਵੀ ਚੰਗਾ, ਤੂੰ ਮੇਰਾ ਸਲਾਹਦਾਰ ਹੋ ਜਾ, ਮੈਨੂੰ ਚੰਗੀ ਮਾੜੀ ਸਲਾਹ ਦਿਆ ਕਰ ਯਾਰ। ਕਹਿੰਦਾ, ਚੰਗਾ ਜੀ। ਹੁਣ ਬਾਦਸ਼ਾਹ ਦਾ ਪੁੱਤ ਤੀ, ਉਹ ਤੋਂ ਕੀ ਭੁੱਲਾਂ ਤੀ। ਉਹਨੇ ਰੱਖ ਲਿਆ ਨੌਕਰ ਪੱਕਾ। ਚੱਲ ਤੇਰੀ ਅੱਜ ਤੋਂ ਹੀ ਤਨਖਾਹ, ਨਾਂ ਨੂੰ ਲਿਖਾ ਦੇ। ਨਾਂ ਲਿਖਾਤਾ, ਸਭ ਪਤਾ ਲਿਖਾਤਾ। ਮੈਂ ਸ਼ਹਿਰ ਦੇ ਵਿੱਚ ਮਕਾਨ ਲੈ ਲਿਆ ਰਹਿਣ ਵਾਸਤੇ, ਰਿਹਾਇਸ਼ ਵਾਸਤੇ। ਸਿੱਧਾ ਵਾਧਾ ਲੈ ਕੇ ਤਾਂ ਆਪਦਾ ਖਾਣ ਪਾਣ ਦਾ ਕੰਮ ਸੀ ਜਿਹੜਾ ਉਹ ਧਰ ਲਿਆ। ਸਟੋਪ ਰੱਖ ਲਿਆ ਕੋਲੇ ਵੀ ਇਸੇ ਤੇ ਚਾਹ ਪਾਣੀ ਕਰ ਲਿਆ ਕਰਾਂਗੇ, ਇਸੇ ਤੇ ਰੋਟੀਆਂ ਲਾ ਲਿਆ ਕਰਾਂਗੇ, ਦੋ ਦਾਲ ਪਾਣੀ ਕਰ ਲਿਆ ਕਰਾਂਗੇ। ਉੱਥੋਂ ਫਿਰ ਪੱਕੀ ਚਿੱਠੀ ਲਿਖ ਕੇ ਪਾਤੀ, ਰੋਜ਼ਾਨਾ ਚਿੱਠੀ ਜਾਂਦੀ ਸੀ। ਉੱਥੋਂ ਉਹਨੇ ਕਹਿਤਾ ਵੀ ਐ ਦੇਵੀ, ਮੇਰੀ ਫਲਾਨੇ ਬਾਦਸ਼ਾਹ ਦੇ ਫਲਾਨੇ ਸ਼ਹਿਰ ਦੇ ਵਿੱਚ ਪੱਕੀ ਨੌਕਰੀ, ਮੈਨੂੰ ਸਲਾਹਕਾਰ ਰੱਖਿਆ ਗਿਆ। ਆਹ ਮੇਰਾ ਮਹੱਲਾ ਜਿੱਥੇ ਮੈਂ ਕਿਰਾਏ ਤੇ ਰਹਿਣਾ, ਆਹ ਫਲਾਨਾ ਨੰਬਰ ਮਕਾਨ ਦਾ ਤੇ ਇਸ ਮਹੱਲੇ 'ਚ ਤੇ ਇਸ ਨੰਬਰ ਦੇ ਮਕਾਨ ਦੇ ਵਿੱਚ ਮੈਂ ਰਹਿਣਾ। ਪੱਕੀ ਚਿੱਠੀ ਲਿਖ ਕੇ ਪਾਤੀ ਵੀ ਹੁਣ ਮੇਰੀ ਪੱਕੀ ਨੌਕਰੀ ਲੱਗ ਗਈ, ਕੱਚੀ ਵੀ ਨਹੀਂ। ਚਿੱਠੀ ਪਹੁੰਚ ਗਈ ਉਹਦੇ ਕੋਲ। ਉਹ ਇੱਧਰੋਂ ਤਾਂ ਉਹ ਚਿੱਠੀ ਪਾਉਂਦਾ, ਉੱਧਰੋਂ ਉਹਨੇ ਸੋਚ ਲਿਆ ਵੀ ਹੁਣ ਇਹ ਜਿਹੜੇ ਕੰਮ ਕਹਿ ਗਿਆ ਮੈਂ ਉਹ ਵੀ ਕਰਨੇ ਨੇ। ਉਹਨੇ ਬਾਪੂ ਜੀ ਕੋਲੇ ਗਈ, ਬਾਪੂ ਜੀ, ਮੇਰੀ ਬੇਨਤੀ ਹੈ ਇੱਕ। ਕਹਿੰਦਾ, ਸੁਣਾ ਪੁੱਤ। ਕਹਿੰਦੀ, ਮੇਰੇ ਕੋਲ ਵਿੱਦਿਆ ਬਹੁਤ ਹੈ, ਮੇਰੇ ਕੋਲ ਇਸਤਰੀਆਂ ਦੀ ਵਿੱਦਿਆ ਸਾਰੀ ਪੈਰ ਤੋਂ ਸਿਰ ਤੱਕ ਹੈ। ਫੇਰ ਬੇਟਾ, ਜੇ ਤੁਸੀਂ ਮੈਨੂੰ ਇਜਾਜ਼ਤ ਦੇ ਦਿਓ, ਮੈਂ ਲੜਕੀਆਂ ਨੂੰ ਢੰਡੋਰਾ ਫਿਰਾ ਦਿਉ ਵੀ ਜੀ ਜਿਸ ਲੜਕੀ ਨੇ ਕੋਈ ਵੀ ਕੰਮ ਸਿੱਖਣਾ ਇਸਤਰੀ ਪਣੇ ਦਾ, ਉਹ ਆ ਕੇ ਮੇਰੀ ਨੂੰਹ ਕੋਲ ਸਿੱਖ ਸਕਦੀ। ਕਹਿੰਦਾ, ਆਪਾਂ ਤੜਕੇ ਕਰ ਦੇਣਾ ਇਹ ਕੰਮ। ਤੜਕੇ ਕੰਮ ਦੇ ਨਾਂ ਨੂੰ ਹੁਣ ਬਾਦਸ਼ਾਹ ਨੇ ਢੰਡੋਰਾ ਫੇਰਤਾ। ਕੁੜੀਆਂ ਨੂੰ ਹੋ ਗਿਆ ਵੀ ਨਹੀਂ ਤਾਂ ਰਾਜਮਹਿਲਾਂ 'ਚ ਚੱਲਾਂਗੀਆਂ, ਨਾਲੇ ਕੰਮ ਸਿੱਖਾਂਗੀਆਂ, ਕੁੜੀ ਉਹ ਹੈ ਚਤਰ, ਆਪਣੀ ਭੈਣ ਹੈ, ਨਾਲੇ ਉੱਥੇ ਹੱਸਾਂਗੇ ਖੇਡਾਂਗੇ, ਸਭ ਮੌਜ ਉਡਾਵਾਂਗੇ। ਸਭ ਕੁੜੀਆਂ ਨੇ ਆਈਆਂ ਗਈਆਂ, ਲਾਈਨ ਬੱਝ ਗਈ, ਨਾਂ ਲਿਖਾਈ ਗਈਆਂ, ਮੈਂ ਆਹ ਕੰਮ ਸਿੱਖਣਾ ਹੈ। ਉਹ ਲਿਖ ਲਿਆ, ਉਹਦਾ ਕੰਮ ਵੀ ਲਿਖ ਲਿਆ ਤੇ ਨਾਂ ਵੀ ਲਿਖ ਲਿਆ, ਸਾਰਾ ਕੁਛ ਲਿਖ ਲਿਖਾ ਕੇ ਲਿਸਟ ਭਰ ਲਈ। ਭਰ ਕੇ ਲਿਸਟ ਤੇ ਉਹਨੇ ਫਿਰ ਜਿਹੀ ਜਿਹਾ ਕੰਮ ਤੀ ਉਹੀ ਜਿਹੀ ਨੌਕਰੀ, ਉਹੀ ਜਿਹੀ ਫੀਸ ਲਾਤੀ ਸਾਰੀਆਂ ਤੇ। ਫੀਸ ਲਾਈ ਸਾਰੀਆਂ ਕੁੜੀਆਂ ਤੋਂ, ਉਗਰਾਹ ਲਿਆ ਕਰ ਲਏ ਤੇ ਉੱਥੇ ਬਾਗ ਦੇ ਵਿੱਚ ਰੱਖ ਲਿਆ ਮਾਲੀ ਤੇ ਖੂਹੀ ਲਵਾ ਲਈ, ਹਲਟੀ ਪਾ ਲਈ, ਮਾਲੀ ਰੱਖਿਆ ਵੀ ਇੱਥੇ ਬੂਟੇ ਲਾਉਣੇ ਨੇ ਕਿਆਰੀਆਂ ਪਾ ਕੇ। ਉਧਰ ਚੱਲ ਪਿਆ, 500 ਲੜਕੀ 600 ਇਕੱਠੀ ਹੋ ਗਈ ਸਕੂਲ 'ਚ। ਰੋਜ਼ ਪੈਸੇ ਆਇਆ ਕਰਨ ਤੇ ਮਹੀਨੇ ਦੇ ਮਹੀਨੇ, ਮਤਲਬ ਉਹਨੇ ਕਿ ਲੜਕੀ ਨੇ ਫਿਰ ਉਹ ਇੱਕ ਪੈਸੇ ਇੱਕ ਵਾਰੀ ਦੀ ਕਮਾਈ ਤਾਂ ਮਹੀਨੇ ਦੀ ਉਹ ਬਾਗ ਤੇ ਲਾ, ਹਲਟੀ ਲਾ ਲਈ, ਮਾਲੀ ਰੱਖ ਲਿਆ ਤੇ ਬਗੀਚਾ ਲੱਗਣ, ਬੂਟੇ ਲਿਆਉਣੇ ਸ਼ੁਰੂ ਕਰ ਦਿੱਤੇ। ਦੂਸਰੇ ਮਹੀਨੇ ਦਾ ਕਹਿੰਦੀ, ਬਾਪੂ ਜੀ, ਇਹ ਕਲਰ ਜਿਹਾ ਪਿਆ, ਜੇ ਇੱਧਰਲੇ ਪਾਸੇ ਮੈਂ ਸਕੂਲ ਪਾ ਲਾਂ, ਇੱਧਰ ਤਾਂ ਮੈਂ ਬੂਟੇ ਬੜੇ ਲਾ ਲਏ ਆਪਦੇ ਫਿਰਨ ਨੂੰ, ਤੇ ਇੱਧਰਲੇ ਪਾਸੇ ਸਕੂਲ ਪਾ ਲਾਂ ਮੈਂ ਕੁੜੀਆਂ ਵਾਸਤੇ। ਕਹਿੰਦਾ, ਪਾ ਲੈ ਬੇਟਾ, ਪੈਸੇ ਦੀ ਲੋੜ ਹੈ? ਕਹਿੰਦੀ, ਨਹੀਂ, ਪੈਸਾ ਮੇਰੇ ਕੋਲ ਹੀ ਬਥੇਰੇ, ਮੈਂ ਤਾਂ ਆਪਦੀ ਕਮਾਈ ਨਾਲ ਪਾਊਂ। ਪਾ ਲੈ ਬੇਟਾ, ਆਹ ਬਾਗ ਇਹ ਕਿੱਥੋਂ ਲਾਇਆ? ਕਹਿੰਦੀ, ਇਹ ਕੁੜੀਆਂ ਦੀ ਕਮਾਈ ਨਾਲ, ਮੇਰੀ ਵਿੱਦਿਆ ਦੀ ਕਮਾਈ ਨਾਲ, ਇਹ ਬਾਗ ਉਸ ਕਮਾਈ ਦਾ ਹੈ। ਬਹੁਤ ਠੀਕ ਹੈ, ਚੰਗਾ ਬੇਟਾ, ਜਿੰਨਾ ਤੈਨੂੰ ਚਾਹੀਦਾ ਪਕੜ ਲੈ, ਆਪਣਾ ਹੀ ਹੈ ਇਹ। ਉਹਨੇ ਸਕੂਲ ਪਾ ਲਿਆ। ਸਕੂਲ ਪਾ ਕੇ ਜਿਹੜੀਆਂ ਚਤਰ ਕੁੜੀਆਂ ਤੇ ਭਾਈ ਪੜ੍ਹੀਆਂ ਲਿਖੀਆਂ ਤੇ ਉਹ ਉਹਦੇ 'ਚ ਛੱਡਤੀਆਂ ਵੀ ਤੁਸੀਂ ਇੱਥੇ ਬੱਚੇ ਪੜ੍ਹਾਓ, ਗਾਹਾਂ ਫੇਰ ਕਮਾਈ ਚੱਲ ਪਈ। ਉਧਰੋਂ ਬਾਗ ਵੀ ਲੱਗ ਗਿਆ, ਉਧਰੋਂ ਉਹਦੀ ਚਿੱਠੀ ਵੀ ਪੱਕੀ ਆ ਗਈ। ਇਹ ਵੀ ਸਾਰਾ ਕੰਮ ਹੋ ਗਿਆ। ਜਦੋਂ ਪੱਕੀ ਚਿੱਠੀ ਪੜ੍ਹੀ ਉਹਨੇ, ਦੇਖਿਆ ਵੀ ਆਹ ਪੱਕੀ ਨੌਕਰੀ ਲੱਗ ਗਈ, ਬਾਦਸ਼ਾਹ ਦਾ ਸਲਾਹਕਾਰ ਹੈ ਪਤੀ ਮੇਰਾ। ਉਹ ਚਿੱਠੀ ਲੈ ਕੇ ਪਿਤਾ ਕੋਲੇ ਪਹੁੰਚ ਗਈ, ਸਹੁਰੇ ਕੋਲੇ। ਬਾਪੂ ਜੀ। ਹਾਂ ਬੇਟਾ, ਦੱਸ।
ਕੋਈ ਲੋੜ ਹੈ? ਕਹਿੰਦੀ, ਲੋੜ ਤਾਂ ਹੈਗੀ, ਬੋਲੋ। ਆਹ ਚਿੱਠੀ ਤੁਹਾਡੇ ਬੇਟੇ ਦੀ ਆਈ ਹੈ, ਪੜ੍ਹ ਲਓ। ਪੜ੍ਹਾਤੀ ਬਾਦਸ਼ਾਹ ਨੂੰ, ਮਾਤਾ ਪਿਤਾ ਨੂੰ ਮੱਥਾ ਟੇਕਣਾ ਲਿਖਿਆ ਪਿਆ ਉੱਤੇ, ਪ੍ਰਣਾਮ ਕੀਤੀ ਤੇ ਪਿਆਰੀ ਨੂੰ ਪਿਆਰ ਦਾ ਸ਼ਬਦ ਲਿਖਿਆ ਪਿਆ। ਸਾਰੀ ਚਿੱਠੀ ਪੜ੍ਹ ਕੇ ਬਾਦਸ਼ਾਹ ਖੁਸ਼ ਹੋ ਗਿਆ ਵੀ ਮੇਰਾ ਪੁੱਤ ਬਾਦਸ਼ਾਹ ਦਾ ਫਲਾਣੇ ਦਾ ਸਲਾਹਕਾਰ ਹੈ, ਇਹ ਬੜੀ ਨੌਕਰੀ ਬੜੀ ਮਿਲੀ ਹੈ, ਬਹੁਤ ਵਧੀਆ ਚੀਜ਼ ਹੈ। ਤੇ ਬਾਦਸ਼ਾਹ ਨੂੰ ਰਾਇਆਂ ਦੇਣ ਲੱਗ ਗਿਆ, ਬਹੁਤ ਉੱਚ ਕੋਟੀ ਦੀ ਗੱਲ ਹੈ। ਖੁਸ਼ ਹੋਇਆ ਬਾਦਸ਼ਾਹ ਨੇ ਮਠਿਆਈਆਂ ਵੰਡੀਆਂ ਵੀ ਮੇਰਾ ਪੁੱਤਰ ਫਲਾਣੇ ਬਾਦਸ਼ਾਹ ਦਾ ਸਲਾਹਕਾਰ ਰਹੇਗਾ। ਛੇਤੀਆਂ ਜੈ ਜੈਕਾਰਾਂ ਵਧਾਈਆਂ ਦੇਣ ਲੱਗ ਗਏ ਲੋਕ ਬਾਦਸ਼ਾਹ ਨੂੰ, ਅਹਿਲਕਾਰ। ਇੱਕ ਦਿਨ ਲੰਘਿਆ, ਦੋ ਦਿਨ ਲੰਘਿਆ। ਕਹਿੰਦੀ, ਪਿਤਾ ਜੀ, ਜੇ ਮੈਨੂੰ ਹੁਕਮ ਹੋਵੇ ਤਾਂ ਫਿਰ ਹੁਣ ਮੈਂ ਮਹੀਨਾ 2 ਮਹੀਨੇ ਮੇਰੇ ਪਤੀ ਨੂੰ ਮਿਲ ਆਵਾਂ, ਉਹਨਾਂ ਦੀ ਪੱਕੀ ਨੌਕਰੀ ਹੈ ਉੱਥੇ। ਕਹਿੰਦਾ, ਬੇਟਾ ਜਾ, ਵਗ ਜਾ। ਉੱਥੋਂ ਜਿਉਂ ਲੜਕੀ ਉਹ ਚੱਲੀ, ਮੰਜ਼ਲਾਂ ਕੱਟਦੀ ਗਈ ਤੇ ਉਹਦਾ ਖਾਣ ਪਾਨ ਸਭ ਕੁਝ ਕੋਲੇ ਬੈਗ ਦੇ ਵਿੱਚ ਪਾਇਆ ਹੋਇਆ। ਕਿਤੇ ਰਾਤ ਕਿਤੇ ਦਿਨ ਨਿਮੇੜਤੀ ਵਾਟ। ਜਾ ਕੇ ਉਹ ਮੁਹੱਲਾ ਗਲੀ ਪੁੱਛ ਕੇ ਉਸੇ ਮੁਹੱਲੇ 'ਚ ਪਹੁੰਚ ਗਈ। ਮੁਹੱਲੇ 'ਚ ਪਹੁੰਚੀ, ਮਕਾਨ ਨੰਬਰ ਪੜ੍ਹ ਲਿਆ ਵੀ ਆਹ ਮਕਾਨ 'ਚ ਮੇਰਾ ਪਤੀ ਰਹਿੰਦਾ ਇੱਥੇ। ਉਧਰ ਗਲੀ ਮੁਹੱਲੇ ਵਾਲਿਆਂ ਨੂੰ ਪੁੱਛਿਆ ਵੀ ਇੱਥੇ ਆਹ ਕਮਰੇ 'ਚ ਕੌਣ ਰਹਿੰਦਾ? ਉਹ ਕਹਿੰਦੇ, ਭਾਈ ਬਹੁਤ ਸੋਹਣਾ ਸੁਨੱਖਾ ਜਵਾਨ ਹੈ, ਕਿਸੇ ਅੱਵਲ ਤਾਂ ਹੋਊ ਕਿਸੇ ਬਾਦਸ਼ਾਹ ਦਾ ਪੁੱਤਰ ਵੀ ਉਹ ਹੈ ਇੱਥੇ ਬਾਦਸ਼ਾਹ ਦਾ ਸਲਾਹਕਾਰ ਹੈ। ਕਹਿੰਦੀ, ਮਨਾ ਠੀਕ ਹੈ, ਆਹੀ ਕਮਰਾ ਹੈ। ਉਹਦਾ ਕਮਰਾ ਐਸ ਸਾਈਡ ਤੇ ਤੀ, ਉਹਨੇ ਐ ਸਾਹਮਣੇ ਲੈ ਲਿਆ ਆਪਦਾ ਕਮਰਾ। ਉਹ ਗੁਆਂਢੀਆਂ ਨੂੰ ਪੁੱਛਿਆ ਵੀ ਆਹ ਕਿਰਾਏ ਤੇ ਮੈਨੂੰ ਦੇ ਦਿਓ, ਮੈਂ ਗੁਜਰੀ ਆਂ, ਦੁੱਧ ਵੇਚਿਆ ਕਰੂੰ, ਦਹੀਂ ਵੇਚਿਆ ਕਰੂੰ। ਗੁਜਰੀ ਦਾ ਭੇਸ ਬਣਾ ਲਿਆ। ਉਹ ਕਹਿੰਦੇ, ਭਾਈ ਤੂੰ ਲੈ ਲੈ, ਅਸੀਂ ਤਾਂ ਕਿਰਾਇਆ ਹੀ ਲੈਣਾ, ਇਹ ਵਿਹਲੀ ਪਈ ਹੈ ਸਾਡੀ ਬੈਠਕ। ਉਹਨੇ ਆਪਦਾ ਸਮਾਨ ਉਹਦੇ 'ਚ ਧਰ ਲਿਆ। ਉਹ ਹੁਣ ਆਪਦਾ ਦੁੱਧ ਬਾਧ ਲੈ ਲਿਆ ਸ਼ਹਿਰ ਚੋਂ, ਮਟਕੀ ਲੈ ਲਈ, ਗੁਜਰੀ ਦਾ ਬਾਣਾ ਪਾ ਲਿਆ ਸਭ ਗੁੱਜਰਾਂ ਵਾਲਾ, ਸਾਰਿਆਂ ਗੁਜਰੀ ਬਣ ਗਈ। ਕਹਿੰਦੀ ਕਹਾਉਂਦੀ ਵੀ ਕੋਈ ਮੇਰੀ ਪਛਾਣ ਨਾ ਹੁਣ ਆਵੇ, ਉਹਦੇ ਮੈਂ ਦਿਮਾਗ 'ਚ ਨਾ ਵੜ ਜਾਂ ਵੀ ਮੇਰੇ ਘਰ ਵਾਲੀ ਹੈ, ਇਹ ਗੱਲ ਉਹਦੇ ਦਿਮਾਗ 'ਚ ਨਾ ਆਵੇ। ਖੂਬ ਆਪਦਾ ਸਾਰਾ ਕੁਝ ਬਦਲਾ ਬਦਲੀ ਕਰਕੇ, ਸੌਣਾ ਕਿ ਜਾਗਦਾ? ਤੇ ਉਹ ਫਿਰ ਮਤਲਬ ਉਹਨੇ ਸੋਚਿਆ ਤੇ ਰਹਿ ਗਈ ਉੱਥੇ। ਦਹੀਂ ਜਮਾ ਕੇ ਰੱਖਤੀ, ਤੜਕੇ ਸ਼ਿੰਗਾਰ ਲਾਇਆ ਤੇ ਉੱਠੀ, ਉੱਠ ਕੇ ਉਹਨੇ ਲਾ ਕੇ ਚੱਲੀ, ਮਟਕੀ ਧਰ ਕੇ ਸਿਰ ਤੇ ਮਾਰੀ ਆਵਾਜ਼, ਮਿੱਠਾ ਦਹੀਂ ਲੈ ਲਓ ਬਈ ਸ਼ੌਕੀਨੋ ਸ਼ਹਿਰ ਦੇ। ਦੇਤੀ ਆਵਾਜ਼, ਮੇਰੀ ਐਸੀ ਦਹੀਂ ਹੈ, ਮਿੱਠਾ ਦਹੀਂ ਜਿਹਨੂੰ ਖਰੀਦਣ ਦੀ ਲੋੜ ਹੈ, ਲਓ। ਉਹਨੇ ਜਦੋਂ ਦੇਖਿਆ ਵੀ ਆਹ ਤਾਂ ਚੰਦਰਮਾ ਸੂਰਜ ਕਿੱਧਰੋਂ ਆ ਗਏ ਇਹ? ਬਾਦਸ਼ਾਹ ਦੇ ਪੁੱਤ ਦੇ ਦਿਲ ਦੇ ਪੈਂਤਰੇ ਬਦਲ ਗਏ। ਉਹ ਕਹਿੰਦਾ, ਦੇਵੀ ਮੈਨੂੰ ਹੀ ਦੇ ਜਾ ਪਹਿਲਾਂ, ਮੈਨੂੰ ਹੀ ਦੇ ਜਾ, ਕਿੰਨੇ ਕੀ ਭਾਅ ਰੱਖਿਆ? ਕਹਿੰਦੀ, ਰੁਪਈਏ ਦੀ ਰੁਪਈਆ ਹੈ। ਕਹਿੰਦਾ, ਦਹੀਂ? ਕਹਿੰਦੀ, ਹੋਰ ਹੁਣ ਮਟਕੀ ਭਾਲਦਾ, ਦਹੀਂ ਹੈ ਰੁਪਈਏ ਦੀ ਰੁਪਈਆ। ਕਹਿੰਦਾ, ਭਾਈ ਇਹੀ ਚੱਲ ਪਾ ਜਾ ਫਿਰ, ਪਾਈਆ ਪਾ ਜਾ ਮੈਨੂੰ, ਮੈਂ ਵੀ ਰੋਟੀ ਖਾ ਲੂੰ। ਪਾਤੀ। ਹੁਣ ਉਹਦੇ ਦੇਖ ਕੇ ਪਲਟਿਆਂ ਨੂੰ ਬਾਦਸ਼ਾਹ ਦਾ ਪੁੱਤ ਸੋਚਦਾ ਵੀ ਇਹ ਗੁਜਰੀ ਹੈ ਕਿ ਕਿੱਥੋਂ ਆਈ ਹੈ, ਕਿਹੜੇ ਮੁਲਕ ਚੋਂ ਆਈ ਹੈ। ਇਹ ਵਿਚਾਰਾਂ ਕਰਦਾ ਕਰਦਾ ਬਾਦਸ਼ਾਹ ਆਪਦੀ ਨੌਕਰੀ ਤੇ ਵਗ ਗਿਆ, ਉਹ ਬਾਜ਼ਾਰ 'ਚ ਗੇੜਾ ਦੇ ਕੇ ਆਪਦੇ ਘਰੇ ਆ ਗਈ। ਦੂਜੇ ਦਿਨ ਫੇਰ ਉਹੀ ਆਥਣ ਤੜਕੇ ਰੋਟੀ ਟੁੱਕ ਲਾਹੁਣੇ ਖਾਣੇ ਤੇ ਉਹੀ ਕਰਤੱਵ ਕਰਨਾ। ਹੌਲੀ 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 ਦੋਹਾਂ ਦਾ ਪਿਆਰ ਪੈ ਗਿਆ। ਉਹਨੂੰ ਇਹ ਨਹੀਂ, ਉਹ ਤਾਂ ਗੁਜਰੀ ਮੰਨਦਾ, ਉਹਨੂੰ ਪਤਾ ਹੀ ਹੈ ਵੀ ਮੇਰਾ ਪਤੀ ਹੈ ਇਹ। ਰਹਿਣੇ ਬਹਿਣੇ 'ਚ ਮਹੀਨੇ ਤਾਂ ਦੋ ਲੰਘ ਗਏ, ਇੱਕੇ ਮਕਾਨ 'ਚ ਰੋਟੀ ਟੁੱਕ ਇਕੱਠਾ ਹੋ ਗਿਆ ਤੇ ਖਾਂਦੇ ਨੇ, ਪਕਾਉਂਦੇ ਨੇ, ਖਾਂਦੇ ਨੇ। ਜਦੋਂ ਉਸ ਲੜਕੀ ਨੂੰ ਪਤਾ ਲੱਗ ਗਿਆ ਵੀ ਮੇਰੇ ਤੇ ਪ੍ਰਮਾਤਮਾ ਦੀ ਮਿਹਰ ਹੋ ਗਈ, ਰਾਤ ਨੂੰ ਕਹਿਣ ਲੱਗੀ, ਜੀ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਹੈ ਕਿ ਸਾਡੇ ਘਰ ਨੂੰ ਕੋਈ ਮੇਰੀ ਲੋੜ ਪੈ ਜੇ, ਮੈਨੂੰ ਚਿੱਠੀ ਚੀਰਾ ਆ ਜੇ ਜਾਂ ਬੰਦਾ ਆ ਜੇ, ਤਾਂ ਮੈਨੂੰ ਵੀ ਜਾਣਾ ਪਊ। ਤੇਰੇ ਮਾਪਿਆਂ ਨੂੰ ਤੈਨੂੰ ਕੋਈ ਚਿੱਠੀ ਚੀਰਾ ਆ ਜੇ ਤਾਂ ਤੈਨੂੰ ਵੀ ਜਾਣਾ ਪਊ। ਮੁੜ ਕੇ ਰੱਬ ਦਾ ਸਬੱਬ ਵੀ ਇਕੱਠੇ ਹੋਈਏ ਜਾਂ ਨਾ ਹੋਈਏ, ਫੇਰ ਯਾਦਗਾਰੀ ਤਾਂ ਖਤਮ ਹੋ ਜੂ ਆਪਣੀ। ਕਹਿੰਦਾ, ਫੇਰ ਤੈਨੂੰ ਕੀ ਲੋੜ ਹੈ? ਕਹਿੰਦੀ, ਜੇ ਮੁਸੱਵਰ ਮੰਗਾ ਕੇ ਫੋਟੋ ਲੁਹਾ ਲਊ। ਕਹਿੰਦਾ, ਲੈ ਇਹ ਬੜੀ ਗੱਲ ਆ, ਆਪਾਂ ਨੂੰ ਸੱਦ ਲੈਣਾ। ਫੋਟੋਗ੍ਰਾਫ ਸੱਦ ਲਿਆ, ਆ ਜਾ ਵੀ ਮੁਸੱਵਰਾ, ਆ ਗਿਆ। ਬੋਲੋ, ਸਾਨੂੰ ਦੋ ਕਾਗਜ਼ਾਂ ਤੇ ਦੋ ਫੋਟੋ ਬਣਾ ਦੇ, ਇੱਕ ਇਹਦੇ ਵਾਸਤੇ, ਇੱਕ ਮੇਰੇ ਵਾਸਤੇ। ਉਹ ਕਹਿੰਦਾ, ਲਓ ਜੀ। ਦੋਵਾਂ ਜੀਆਂ ਨੇ ਬਹਿ ਕੇ ਫੋਟੋ ਲੁਹਾ ਲਏ, ਦੋਏ ਫੋਟੋ ਲੈ ਗਏ। ਉਹ ਕਹਿੰਦੀ, ਜੀ ਇਹ ਇੱਕ ਤੁਸੀਂ ਆਪਦੇ ਬੈਗ 'ਚ ਪਾ ਲਓ, ਆਹ ਇੱਕ ਮੈਂ ਆਪਦੇ 'ਚ ਪਾ ਲੈਂਦੀ ਹਾਂ। ਕਹਿੰਦਾ, ਐਂ ਪਾ ਲਾ। ਤੇ ਦਿਨ ਚੜ੍ਹਿਆ, ਬਾਦਸ਼ਾਹ ਕਚਹਿਰੀ ਵਗ ਗਿਆ। ਉਹਨੇ ਕਿਰਾਏ ਵਾਲੇ ਨੂੰ ਕਿਰਾਇਆ ਦਿੱਤਾ, ਦੇ ਕੇ ਕਿਰਾਇਆ ਉੱਥੋਂ ਜੋ ਚੱਕਿਆ ਆਪਦਾ ਬੈਗ, ਆਪਦੇ ਪਿਤਾ ਦੇ ਘਰ ਵੱਜੀ, ਸਹੁਰੇ ਘਰ ਆ ਗਈ। ਤੇ ਹੁਣ ਉਧਰ ਕੰਮ ਚੱਲਦਾ ਹੀ ਹੈ, ਕੁੜੀਆਂ ਨੂੰ ਸਮਾ ਕੇ ਗਈ ਸੀ ਕਾਰੋਬਾਰ ਸਾਰਾ। ਸਾਰਾ ਆ ਕੇ ਸਾਰਾ ਹਿਸਾਬ ਲੈ ਲਿਆ, ਰਜਿਸਟਰ ਸਾਂਭ ਲਿਆ, ਪੈਸਾ ਟਕਾ ਉਹ ਇਕੱਠਾ ਕਰ ਲਿਆ। ਕਰ ਕਰਾ ਕੇ ਤੇ ਹੁਣ ਸਹੁਰੇ ਨੂੰ, ਸੱਸ ਨੂੰ ਪਤਾ ਹੀ ਹੈ ਵੀ ਆਪਦੇ ਪਤੀ ਕੋਲੋਂ ਆਈ ਹੈ, 2 ਮਹੀਨੇ ਲਾ, ਡੇਢ ਮਹੀਨਾ ਲਾ ਕੇ। ਤਾਂ ਉਹ ਬਾਲਕ ਪੈਦਾ ਹੋ ਗਿਆ। ਬਾਲਕ ਪੈਦਾ ਹੋਇਆ, ਪਾਲਣਾ ਪੋਸ਼ਣਾ ਹੋਣ ਲੱਗ ਗਈ। ਬੜੇ ਚਾਅ ਚੜ੍ਹੇ ਰਾਜੇ ਨੂੰ, ਸੱਸ ਨੂੰ ਵੀ, ਵੀ ਬੜੇ ਰੰਗ ਲੱਗ ਗਏ, ਮੇਰੇ ਪੁੱਤ ਦੇ ਵੀ ਪੁੱਤ ਹੋ ਗਿਆ। ਉਹ ਬੱਚਾ ਹੌਲੀ ਹੌਲੀ ਉਡਾਰ ਹੋ ਗਿਆ, ਉਸੇ ਸਕੂਲ 'ਚ ਪੜ੍ਹਨ ਲਾਤਾ ਜਿਹੜਾ ਆਪਦਾ ਪਾਇਆ ਸਕੂਲ ਸੀ। ਉਧਰੋਂ ਉਹ ਟਾਈਮ ਆ ਗਿਆ ਉਹਦਾ ਮੁੜਨ ਦਾ, ਧਨ ਪਦਾਰਥ ਕਮਾ ਕੇ ਤੇ ਉਧਰੋਂ ਚੱਲਿਆ ਤੇ ਕਹਿੰਦਾ, ਲੈ ਵੀ ਹੁਣ ਜਾਂਦੇ ਹੀ ਕੁੱਟ ਦਿਆਂਗੇ, ਹੁਣ ਗੱਲ ਬਣ ਜੂ। ਜਾਂਦੇ ਪਾਸੇ ਜਾ ਕੇ ਬੈਠਾਂਗੇ ਮਗਰੋਂ, ਪਹਿਲਾਂ ਕੁੱਟਣ ਦੀ ਵਿਉਂਤ ਭਾਲਦਾ। ਹਾਂ, ਤੇ ਆਇਆ, ਮਾਤਾ ਪਿਤਾ ਨੂੰ ਮਿਲਿਆ, ਮੱਥਾ ਟੇਕਿਆ, ਧਨ ਪਦਾਰਥ ਜਿਹੜਾ ਕਮਾ ਕੇ ਲਿਆਇਆ ਸੀ ਉਹ ਪਿਤਾ ਨੂੰ ਦਿੱਤਾ ਵੀ ਆਹ ਕੁਛ ਮੈਂ ਕਮਾਈ ਕੀਤੀ ਹੈ, ਐਂ ਦੁਨੀਆ ਦਾ ਸੈਰ ਕੀਤਾ। ਬੜਾ ਬਾਦਸ਼ਾਹ ਨੂੰ ਬੜਾ ਆਨੰਦ ਚੜ੍ਹਿਆ। ਪਹੁੰਚ ਗਿਆ ਫਿਰ ਜਾ ਕੇ ਜਦੋਂ ਦੇਖਿਆ, ਕਹਿੰਦਾ ਬਾਗ ਤਾਂ ਲੱਗਿਆ ਪਿਆ ਹੈ, ਵਿੱਚ ਮਾਲੀ ਬੋਲਦੇ ਨੇ, ਹਲਟੀ ਤੇ ਕੁੱਤਾ ਖੜਕਦਾ ਹੈ। ਇਹ ਤਾਂ ਕਰਤਾ ਇਹਨੇ ਕੰਮ, ਇਹ ਬਿਨਾਂ ਪੈਸੇ ਤੋਂ ਤਾਂ ਹੋਇਆ ਨਹੀਂ। ਇਹ ਪੈਸਾ ਜਾਂ ਤਾਂ ਮੇਰੇ ਪਿਓ ਤੋਂ ਲਿਆ ਹੋਣਾ ਇਹਨੇ, ਜਾਂ ਆਪਦੇ ਪਿਓ ਤੋਂ ਲਿਆ ਹੋਊ ਪੀੜ ਕੇ। ਤੇ ਜਾ ਮੰਦਰਾਂ 'ਚ ਹਾਜ਼ਰ ਹੋਇਆ। ਕਹਿੰਦਾ ਵੀ ਉਹਨੇ ਆ ਕੇ ਪੈਰੀਂ ਹੱਥ ਲਾਏ, ਸਤਿਕਾਰ ਕੀਤਾ, ਬੈਠੋ ਜੀ। ਬੈਠ ਗਿਆ। ਕਹਿੰਦਾ ਬਾਘ, ਕਹਿੰਦਾ ਦੇਖ ਲੈ ਤੋਤੇ ਮੈਨਾ ਬੋਲਦੇ, ਲੱਗ ਗਿਆ ਬਾਘ ਤੇਰਾ, ਪੂਰੀ ਤੇਰੀ ਜ਼ਬਾਨ ਕਰਤੀ। ਕਹਿੰਦਾ ਪੈਸਾ ਕਿੱਥੋਂ ਲਾਇਆ? ਕਹਿੰਦੀ ਪੈਸਾ ਉਹ ਸਕੂਲ ਖੁੱਲ੍ਹਿਆ ਦੇਖ, ਪੈਸਾ ਆਪਦਾ ਕਮਾ ਕੇ ਲਾਇਆ। ਮਾਰੋ ਤੇਰਾ ਭਲਾ ਹੋ ਜਾਏ। ਕਹਿੰਦਾ ਸਕੂਲ ਵੀ ਪਾਈ ਬੈਠੀ ਹੈ, ਮੈਂ ਤਾਂ ਇਕੱਲਾ ਬਾਘ ਕਿਹਾ ਸੀ, ਇਹ ਨਾਲ ਸਕੂਲ ਵੀ ਕਹਿੰਦਾ ਵੀ ਉਹ ਦੇਖ। ਅੱਛਾ, ਕਹਿੰਦੀ ਮੈਂ ਮਹੀਨੇ ਦੀ ਫੀਸ ਲੈਣੀ ਹੈ। ਤੇ ਪਿਤਾ ਜੀ ਨੇ ਕਿਹਾ ਸੀ ਵੀ ਪੁੱਤ ਮੇਰੇ ਤੋਂ ਲੈ ਲੈ, ਨਹੀਂ ਮੈਂ ਨਹੀਂ ਲਿਆ, ਤਾਂ ਇੱਕ ਆਨਾ ਪੁੱਛ ਲੈ ਬੇਸ਼ੱਕ ਜਾ ਕੇ ਪਿਤਾ ਨੂੰ। ਕਹਿੰਦਾ ਵੀ ਇਹ ਦੋ ਗੱਲਾਂ ਤਾਂ ਹੋ ਗਈਆਂ ਪੂਰੀਆਂ। ਕਹਿੰਦਾ ਹੁਣ ਤੀਜੀ ਚ ਕੁੱਟਾਂਗੇ। ਕਹਿੰਦਾ ਫਿਰ ਜਿਹੜਾ ਮੈਂ ਕਿਹਾ ਸੀ ਵੀ ਅੰਸ਼ ਪੈਦਾ ਹੋਵੇ। ਕਹਿੰਦੀ ਹਾਂ ਜੀ। ਫਿਰ ਕਹਿੰਦੀ ਸਕੂਲ ਗਿਆ ਹੋਇਆ, ਆਉਣ ਵਾਲੇ ਹੈ, ਰੋਟੀ ਵੇਲਾ ਹੋਈ ਪਿਆ, ਅੱਧੀ ਛੁੱਟੀ ਮਿਲੂਗੀ। ਕਹਿੰਦਾ ਵੀ ਇਹ ਬੜਾ ਗੱਲ ਕਿੱਥੋਂ ਹੋਇਆ? ਹੁਣ ਰੋਜ਼ ਦੀ ਸਿਖਲਾਈ ਸੀ ਉਹਦੀ, ਇਹ ਤਾਂ ਤੇਰੇ ਪਾਪਾ ਜੀ ਇਹੋ ਜਿਹੇ ਨੇ, ਤੇਰੇ ਪਾਪਾ ਜੀ ਇਹੋ ਜਿਹੇ ਨੇ, ਉਹਦੀ ਇਹੀ ਜਿਹੀ ਰੂਹ ਹੈ, ਇਹੋ ਜਿਹਾ ਸਰੀਰ ਹੈ, ਸਾਰਾ ਕੁਛ ਦੱਸਿਆ ਹੀ ਸੀ ਬੱਚੇ ਨੂੰ। ਜਦੋਂ ਆਇਆ ਲੈ ਕੇ ਬਸਤਾ ਮੋਢਿਆਂ 'ਚ ਪਾਇਆ ਹੋਇਆ ਤੇ ਆ ਕੇ ਇਸ਼ਾਰਾ ਕੀਤਾ ਵੀ ਤੇਰੇ ਪਾਪਾ ਹੈ। ਉਹਨੇ ਬਾਪੂ ਜੀ ਕਹਿ ਕੇ, ਪਾਪਾ ਜੀ ਕਹਿ ਕੇ ਮੱਥਾ ਟੇਕਿਆ, ਬੁੱਕਲ 'ਚ ਬਹਿ ਗਿਆ। ਉਹ ਕਹਿੰਦਾ ਵੀ ਸੱਤਿਆਮਾਨੇ, ਮੈਂ ਤਾਂ ਇੰਨੇ ਸਾਲਾਂ ਤੋਂ ਆਇਆ ਮੁੜ ਕੇ। ਕਹਿੰਦੀ ਹਾਂ ਜੀ। ਫਿਰ ਇਹ ਕਹਿੰਦੀ ਤੁਹਾਡਾ, ਮੇਰਾ ਕਿਵੇਂ? ਕਹਿੰਦੀ ਕੱਢ ਫੋਟੋ ਬੈਗ 'ਚੋਂ, ਆਪਦਾ ਕੱਢ ਕੇ ਮੂਹਰੇ ਕਰਤਾ। ਕਹਿੰਦੀ ਇੱਧਰ ਵੀ ਦੇਖ ਲੈ ਤੇ ਇੱਧਰ ਵੀ ਕੱਢ ਆਪਦਾ ਵੀ। ਜਦੋਂ ਉਹਨੇ ਕੱਢਿਆ, ਕਹਿੰਦਾ ਮਰੋ ਤੇਰਾ ਭਲਾ ਹੋ ਜੇ, ਇਹਦਾ ਕੰਮ ਜਿਹੜਾ, ਇਹ ਤਾਂ ਬਰੀ ਹੈ ਬਈ ਆਪਾਂ ਸਜ਼ਾ ਦੇ ਹੱਕਦਾਰ ਹਾਂ। ਦੋਏ ਹੱਥ ਜੋੜ ਕੇ ਬਹਿ ਗਿਆ, ਕਹਿੰਦਾ ਸੱਤਿਆਮਾਨੇ ਤੂੰ ਜਿੱਤੀ ਮੈਂ ਹਾਰਿਆ, ਮੇਰੀ ਹਾਰ ਹੋ ਗਈ, ਤੇਰੀ ਜਿੱਤ ਹੋ ਗਈ। ਸੋ ਸਰੋਤੇ ਜਨੋ, ਤੇ ਬੰਦਾ ਇਉਂ ਚਾਹੀਦਾ ਬਿਨਾਂ ਬਹਾਨੇ ਤੋਂ ਉਹ ਕੁੱਟ ਨਹੀਂ ਸਕਿਆ ਉਹਨੂੰ। ਗੱਲ ਵੀ ਇਹ ਸੱਚੀ ਹੈ, ਬਿਨਾਂ ਗੁਨਾਹ ਤੋਂ ਇਸਤਰੀ ਨੂੰ ਜਿਹੜਾ ਬੰਦਾ ਕੁੱਟਦਾ ਜਾਂ ਘੂਰਦਾ ਜਾਂ ਗਾਲਾਂ ਦਿੰਦਾ, ਉਹ ਗਲਤ ਨੇ, ਉਹ ਬੰਦਾ 'ਚ ਸ਼ਾਮਲ ਨਹੀਂ ਹੈ। ਜਿਹੜੀ ਇਸਤਰੀ ਪਤੀ ਦਾ ਕਹਿਣਾ ਨਹੀਂ ਮੰਨਦੀ ਜਾਂ ਪਤੀ ਦੇ ਆਗਿਆ ਅਨੁਸਾਰ ਨਹੀਂ ਚੱਲਦੀ, ਉਹ ਇਸਤਰੀਆਂ ਕੁੱਟੀ ਖਾਂਦੀਆਂ ਹੁੰਦੀਆਂ ਨੇ। ਇਹ ਵੀ ਗੱਲ ਹੈ। ਇੰਨੀ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।